ਸਰਬਲੀਨ ਸਿੰਘ ਉਹਨਾਂ ਦਾ ਪੂਰਾ ਨਾਮ ਹੈ। ਸਰਬਲੀਨ ਅੱਜ ਸਟੂਡੀਓ ਦੇ ਵਿੱਚ ਪਹਿਲੀ ਵਾਰ ਆਪਣੇ ਪਿਆਰਿਆਂ ਦੇ ਰੂਬਰੂ ਹੋਣਗੇ। ਉਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਾਂਗੇ Insurence ਇੰਡਸਟਰੀ ਦੀਆਂ। ਨਿਊਜ਼ੀਲੈਂਡ ਵਰਗੇ ਮੁਲਕ ਦੇ ਵਿੱਚ ਤੁਹਾਡੇ ਆਸ-ਪਾਸ ਬਹੁਤ ਕੁਝ ਅਜਿਹਾ ਜਿਹਦੇ ਬਾਰੇ ਤੁਹਾਨੂੰ ਚੰਗਾ ਚੰਗਾ ਜਾਣਨ ਦੀ ਜ਼ਰੂਰਤ ਹੈ। ਸਰਬਲੀਨ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਪਰਮਿੰਦਰ ਭਾਜੀ, ਕੀ ਹਾਲ ਹੈ ਜੀ? ਬਹੁਤ
ਬਹੁਤ ਵਧੀਆ, ਚੜ੍ਹਦੀ ਕਲਾ ਜੀ ਆਇਆਂ ਨੂੰ। ਔਰ ਤੁਸੀਂ ਬਹੁਤ ਸੋਹਣੇ ਲੱਗ ਰਹੇ, ਮੈਨੂੰ ਤਾਂ ਲੱਗਾ ਵੀ ਅੱਜ ਤੁਹਾਡਾ ਲਾਈਵ ਕਨਸਰਟ ਆ ਸ਼ਾਮ ਨੂੰ ਸਪਾਰਕ ਅਰੀਨਾ ਦੇ ਵਿੱਚ।
ਨਹੀਂ ਭਾਜੀ, ਬਸ ਤੁਹਾਨੂੰ ਹੀ ਫੋਲੋ ਕਰ ਰਿਹਾ ਸੀ।
ਮੈਂ ਇਸੇ ਕਰਕੇ ਤੁਹਾਨੂੰ ਪੁੱਛ ਰਿਹਾ ਵੀ ਦਿਲਜੀਤ ਦੋਸਾਂਝ ਬਾਰੇ ਤੇ ਕਰਨ ਔਜਲਾ ਬਾਰੇ ਤੁਹਾਡਾ ਕੀ ਖਿਆਲ ਆ? ਪਰ ਇਹ ਵੀ ਇੱਕ ਬਹੁਤ ਚੰਗੀ ਗੱਲ ਆ, ਨਰਿੰਦਰ ਸਿੰਘ ਕਪੂਰ ਹੁਣੀ ਅਕਸਰ ਇਹ ਗੱਲ ਆਖਦੇ ਹੁੰਦੇ ਆ ਵੀ ਸੋਹਣੇ ਲੱਗਣਾ ਵੀ ਇੱਕ ਕਲਾ ਹੈ।
ਬਿਲਕੁਲ ਜੀ।
ਔਰ ਦੁਨੀਆ ਭਰ 'ਚ ਜਿੱਥੇ ਕਿਤੇ ਵੀ ਸਰਦਾਰ ਬੰਦਾ ਜਾਂਦਾ, ਉਹਦੀ ਆਪਣੀ ਇੱਕ ਖੁਸ਼ਬੂ, ਉਹਦੀ ਆਪਣੀ ਇੱਕ ਰੰਗਤ ਜਿਹੜੀ ਹੈ ਉਹ ਆਸ-ਪਾਸ ਨੂੰ ਹੋਰ ਵੀ ਸਾਰਥਕ ਕਰ ਦਿੰਦੀ, ਪੋਜ਼ਿਟਿਵ ਕਰ ਦਿੰਦੀ ਆ।
ਬਿਲਕੁਲ ਜੀ, ਜੀ ਜੀ। ਤੁਸੀਂ ਬਣ ਠਣ ਕੇ ਰਹੋਗੇ ਤਾਂ ਹੀ ਤੁਹਾਡਾ ਕੰਮ ਵਧੀਆ ਹੋਣਗੇ, ਹਨਾ?
ਸੋ ਕਿਆ ਬਾਤ ਹੈ। ਅੱਛਾ, ਮੈਨੂੰ ਦੱਸੋ, ਨਿਊਜ਼ੀਲੈਂਡ ਦੇ ਵਿੱਚ ਤੁਹਾਡੇ ਆਉਣ ਤੋਂ ਪਹਿਲਾਂ ਹੀ ਮੇਰੇ ਇੱਕ ਬਹੁਤ ਪਰਮ ਮਿੱਤਰ ਦਾ ਫੋਨ ਆਇਆ।
ਹਾਂਜੀ।
ਉਹ ਕਹਿੰਦੇ ਭਾਜੀ ਕੰਮਕਾਰ ਜਿਹੜੇ ਬਹੁਤ ਹੌਲੀ ਹੌਲੀ ਚੱਲ ਰਹੇ ਆ।
ਹੂੰ
ਇਸ ਰਾਮ ਰੌਲੇ 'ਚ ਸਰਬਲੀਨ ਕਈ ਸਾਡੇ ਭੈਣਾਂ ਭਰਾਵਾਂ ਨੇ ਨਾ ਬਹੁਤ ਤਰ੍ਹਾਂ ਦੀਆਂ ਜਿਹੜੀਆਂ Insurence ਪਾਲਿਸੀਜ਼ ਖਰੀਦੀਆਂ ਹੋਈਆਂ ਸੀ, ਉਹ ਕਟਵਾ ਦਿੱਤੀਆਂ।
ਹੂੰ ਬਿਲਕੁਲ ਜੀ।
ਉਹਨਾਂ ਨੂੰ ਲੱਗਦਾ ਵੀ ਹਾਂ ਹੈ ਅਸੀਂ ਨਹੀਂ ਅਫੋਰਡ ਕਰ ਸਕਣਾ, ਸਾਡੇ ਲਈ ਤਾਂ ਇਹ ਬਹੁਤ ਵੱਡੀ ਗੱਲ ਆ। ਪਹਿਲਾਂ ਤਾਂ ਤੁਸੀਂ ਲੋਕਾਂ ਨੂੰ ਇਸ ਗੱਲ ਲਈ ਮੋਟੀਵੇਟ ਕਰੋ, ਉਹਨਾਂ ਨੂੰ ਦੱਸੋ ਕਿ Insurence ਕਰਾਉਣੀ ਲਾਜ਼ਮੀ ਕਿਉਂ ਆ।
ਹਾਂਜੀ ਜੀ। ਬਿਲਕੁਲ ਭਾਜੀ, ਅਹ ਜੋ ਤੁਸੀਂ ਗੱਲ ਕਹੀ ਕਿ ਅੱਜ ਦੇ ਟਾਈਮ ਤੇ ਤੁਸੀਂ ਕਹਿ ਲਓ ਜੀ ਨਿਊਜ਼ੀਲੈਂਡ 'ਚ ਟ੍ਰੈਂਡ ਚੱਲ ਰਿਹਾ, ਰਿਸੈਸ਼ਨ ਆ ਗਿਆ, ਹਨਾ, ਤੇ ਲੋਕੀ ਆਪਣੀ ਜੌਬਸ ਲੂਜ਼ ਵੀ ਕਰ ਰਹੇ ਆ, ਬਟ ਜਿਹੜੀ ਕਿ Insurence ਇੱਕ ਚੀਜ਼ ਹੈ, ਠੀਕ ਹੈ, ਵੈਸੇ ਮੈਂ ਸਾਰਿਆਂ ਨੂੰ ਕਹਿੰਦਾ ਜੇ ਤੁਸੀਂ Insurence ਲੈ ਰਹੇ ਹੋ, ਪਹਿਲੀ ਚੀਜ਼ ਹੈ ਕਿ ਤੁਸੀਂ Insurence ਲੈ ਰਹੇ ਹੋ, ਬਹੁਤ ਬਹੁਤ ਵਧੀਆ ਗੱਲ ਹੈ, ਹੈਨਾ।
ਬਿਲਕੁਲ। ਹੂੰ ਹੂੰ ਹੂੰ
ਸੈਕੰਡਲੀ ਮੈਂ ਚਾਹੁੰਦਾ ਕਿ ਕਦੀ ਕਲੇਮ ਨਾ ਆਏ, ਠੀਕ ਹੈ, ਕਿਉਂਕਿ ਕਲੇਮ ਆਉਣ ਦਾ ਮਤਲਬ ਕਿ ਤੁਹਾਡੀ ਹੈਲਥ ਨੂੰ ਕੁਝ ਹੋ ਰਿਹਾ, ਠੀਕ ਹੈ।
ਬਿਲਕੁਲ ਸਹੀ। ਹੂੰ ਬਿਲਕੁਲ ਸਹੀ।
ਬਟ ਇਹਦਾ ਕਹਿਣ ਦਾ ਮਤਲਬ ਹੈ ਕਿ ਜੇ ਤੁਸੀਂ ਪਾਲਿਸੀ ਆਪਣੀ ਕੈਂਸਲ ਕਰਾ ਰਹੇ ਹੋ, ਠੀਕ ਹੈ, ਡਿਫਰੈਂਟ ਡਿਫਰੈਂਟ, ਅਗਰ ਕੱਲ੍ਹ ਨੂੰ ਤੁਹਾਨੂੰ ਲੋੜ ਪੈ ਗਈ ਮੈਡੀਕਲ ਅਸਿਸਟੈਂਸ ਦੀ, ਠੀਕ ਹੈ, ਤੇ ਜੇ ਤੁਹਾਡੇ ਕੋਲ ਮਾੜੀ ਮੋਟੀ ਸੇਵਿੰਗਸ ਹੈਗੀਆਂ ਉਹ ਤੇ ਜਾਣਗੀਆਂ ਜਾਣਗੀਆਂ, ਤੇ ਬਾਕੀ ਜਿਹੜੇ ਤੁਹਾਡੇ ਐਸੈਟਸ ਆ ਉਹ ਵੀ ਵਿਕਣਗੇ, ਕਿਉਂਕਿ ਨਿਊਜ਼ੀਲੈਂਡ ਵਿੱਚ ਮੈਡੀਕਲ ਬਹੁਤ ਮਹਿੰਗਾ।
ਹੂੰ ਹਾਂਜੀ ਹਾਂਜੀ ਬਿਲਕੁਲ ਸਹੀ, ਬਿਲਕੁਲ ਸਹੀ।
ਜੀ
ਇਸ ਤੋਂ ਬਾਅਦ ਆਪਾਂ ਅਗਲੀ ਗੱਲ ਵੈਸੇ ਇਹ ਵੀ ਕਰਾਂਗੇ ਕਿ ਹੁਣ ਜਦੋਂ ਮਾਣਯੋਗ ਮੰਤਰੀ ਐਰਿਕਾ ਸਟੈਨਫੋਰਡ ਨੇ ਮੇਰੇ ਨਾਲ ਗੱਲਬਾਤ ਕਰਦੇ ਹਾਂ, ਬਹੁਤ ਸਾਰੀਆਂ ਪਾਲਿਸੀਜ਼ ਇੰਟਰੋਡਿਊਸ ਕਰਨੀਆਂ ਨੇ ਉਨੱਤੀ ਸਤੰਬਰ ਤੋਂ ਪਹਿਲਾਂ ਪਹਿਲਾਂ।
ਜੀ।
ਪਵਨਦੀਪ ਉਹਨਾਂ ਦੇ ਵੀ ਬਹੁਤ ਸਾਰੇ ਜਿਹੜੇ ਜ਼ਰੂਰਤ ਵਾਲੇ ਸਵਾਲ ਉਹਨਾਂ ਨੇ ਕੀਤੇ, ਉਹਨਾਂ ਉੱਤੇ ਵੀ ਕਾਫੀ ਕੁਝ ਕਲੀਅਰ ਹੋਣਾ ਹਲੇ ਬਾਕੀ ਆ।
ਹਾਂਜੀ
ਸਰਕਾਰ ਵੀ ਬਹੁਤ ਕੁਝ ਨਵਾਂ ਐਕਸਪਲੋਰ ਕਰ ਰਹੀ ਆ।
ਜੀ।
ਇਹ ਜਿਹੜਾ ਰਾਮ ਰੌਲਾ ਪਈ ਜਾਂਦਾ, ਇਹਦੇ ਚ Insurence ਜਿਹੜੀ ਆ ਉਹ ਸਾਡੇ ਮਾਈਗ੍ਰੈਂਟ ਭਾਈਚਾਰੇ ਨੂੰ ਬਹੁਤ ਮਹਿੰਗੀ ਲੱਗ ਰਹੀ ਆ।
ਜੀ।
ਇਹਦੇ ਬਾਰੇ ਵੀ ਤੁਹਾਡੀ ਟਿੱਪਣੀ ਮੈਂ ਜ਼ਰੂਰ ਚਾਹੁੰਦਾ, ਕਿਉਂਕਿ ਤੁਸੀਂ ਆਲਰੇਡੀ ਇਸ ਪ੍ਰੋਫੈਸ਼ਨ ਦੇ ਵਿੱਚ ਹੋ।
ਬਿਲਕੁਲ ਭਾਜੀ, ਅਹ ਅਸੀਂ ਆਪਣਾ ਹਾਂਜੀ ਹਾਂਜੀ ਜੀ ਜੀ ਭਾਜੀ, ਮੈਨੂੰ ਬਹੁਤ ਸਾਰੀਆਂ ਕੁਐਰੀਜ਼ ਆਈਆਂ ਸੀਗੀਆਂ ਜਦੋਂ ਆਪਣਾ ਨਵਾਂ ਨਵਾਂ ਰੂਲ ਆਇਆ ਸੀਗਾ ਨਾ, ਤੇ ਮੈਨੂੰ ਅਗਲੇ ਦਿਨ ਘੱਟੋ ਘੱਟ ਵੀਹ ਤੋਂ ਪੱਚੀ ਕਾਲਸ ਆਈਆਂ ਸੀਗੀਆਂ ਆਪਣੇ ਐਗਜ਼ਿਸਟਿੰਗ ਕਲਾਇੰਟਸ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਸੀਗਾ ਕਿ Insurence ਬੇਸਿਕਲੀ ਕਿਹੜੀ Insurence ਹੈ, ਕਿਉਂਕਿ ਲੋਕੀ ਕਨਫਿਊਜ਼ ਸੀਗੇ, is it a travel insurance ਜਾਂ ਜਿਹੜੀ ਦੂਜੀ Insurence ਹੁੰਦੀ ਹੈ ਜਿਹੜੀ ਆਪਾਂ ਨਿਊਜ਼ੀਲੈਂਡ 'ਚ ਅਸੀਂ ਜਿਹੜੇ ਕਰਵਾਉਂਦੇ ਹਾਂ ਨਾਰਮਲ ਮੈਡੀਕਲ Insurence.
Long term parents visitor visa policy. Yes, ਬਿਲਕੁਲ ਸਹੀ। ਅੱਛਾ, ਓਕੇ ਜੀ ਜੀ ਜੀ
ਤੇ ਜਿਹੜੀ Insurence ਟਰਮ ਹੈਗੀ ਹੈ ਤੇ ਜਿਹੜਾ Insurence ਦਾ ਪ੍ਰੀਮੀਅਮ ਹੈਗਾ, ਉਹ ਤੁਹਾਡਾ ਸੈੱਟ ਹੁੰਦਾ ਤੁਹਾਡੀ ਏਜ ਦੇ ਹਿਸਾਬ ਨਾਲ।
ਹੂੰ ਓਕੇ।
ਠੀਕ ਹੈ। ਅਗਰ ਲੈਟਸ ਸੇ ਅਸੀਂ ਕਿਸੇ ਦੀ Insurence ਕਰੀਏ ਜੋ ਚਾਲੀ ਸਾਲ ਦਾ ਬੰਦਾ ਹੈ, ਠੀਕ ਹੈ, ਤੇ ਅਸੀਂ ਕਿਸੇ ਦੀ ਮੈਡੀਕਲ Insurence ਕਰ ਰਹੇ ਹਾਂ ਜਿਹਦੀ ਏਜ ਹੈਗੀ ਹੈ ਸੱਤਰ ਸਾਲ, ਆਬਵੀਅਸਲੀ ਤੀਹ ਸਾਲ ਦਾ ਫਰਕ ਹੈ।
ਹਾਂਜੀ, ਠੀਕ ਹੈ।
ਜਿਹੜਾ ਸੱਤਰ ਸਾਲ ਦਾ ਬੰਦਾ ਹੈ, ਉਹਦੇ ਚ ਰਿਸਕ ਜ਼ਿਆਦਾ ਹੈ।
ਹੂੰ
ਠੀਕ ਹੈ, ਤੇ ਬੇਸਿਕਲੀ Insurence ਕੰਪਨੀ ਵੀ ਆਪਣਾ ਰਿਸਕ ਕਵਰ ਕਰਕੇ ਚੱਲਦੀ ਹੈ।
ਆਫ ਕੋਰਸ।
ਠੀਕ ਹੈ, ਬਟ ਗੁੱਡ ਪਾਰਟ ਹੈ ਕਿ ਅਗਰ ਤੁਹਾਨੂੰ ਕਵਰ ਕਰ ਰਹੀ ਹੈ, ਜੇ ਕੱਲ ਨੂੰ ਲੋੜ ਪਈ ਤੇ ਕਲੇਮ ਡੈਫੀਨਿਟਲੀ ਉਹਦਾ ਪਾਸ ਹੋਏਗਾ ਹੀ ਹੋਏਗਾ ਉਸ ਚੀਜ਼ ਦਾ।
ਹੂੰ ਤੇ ਮੈਂ ਅ, ਇਹ ਵੀ ਗੱਲ ਦੇਖ ਰਿਹਾ ਹੁਣ, ਮੈਂ ਨਾ ਸਕਰੀਨ ਦੇ ਉੱਤੇ ਵੀ ਉਹੀ ਲਿਆਉਣ ਲੱਗਾ ਸੀ ਇਨਫੋਰਮੇਸ਼ਨ, ਜਿਹੜੀ ਤੁਹਾਡੀ ਐਸੋਸੀਏਸ਼ਨ ਆ, ਇਹ ਅ, ਉਹ ਸੰਸਥਾਵਾਂ ਜਿਨ੍ਹਾਂ ਦੀ ਕ੍ਰੈਡੀਬਿਲਿਟੀ ਦੇ ਉੱਤੇ ਕੋਈ ਕੁਐਸਚਨ ਨਹੀਂ ਹੈਗਾ।
ਹਾਂਜੀ
ਸੋ ਇਹ ਵੀ ਇੱਕ ਚੰਗੀ ਗੱਲ ਆ ਵੀ ਤੁਸੀਂ ਯਾਰੀ ਉਹਨਾਂ ਲੋਕਾਂ ਦੇ ਨਾਲ ਪਾਈ ਹੋਆ ਜਿਨ੍ਹਾਂ ਦੀ ਗਾਰੰਟੀ ਜਿਹੜੀ ਆ ਉਹ ਦੁਨੀਆ ਜਾਣਦੀ ਆ।
ਜੀ।
ਸੋ Instasure ਜਿਹੜੇ ਨੇ, ਅਮ, ਇਹਨਾਂ ਨੂੰ ਲੈ ਕੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਸ਼ੁਬਾ ਤਾਂ ਹੈ ਹੀ ਨਹੀਂ, ਪਰ ਫਿਰ ਵੀ ਕੋਈ ਗੱਲਬਾਤ ਕਰਨੀ ਹੋਵੇ ਤੁਸੀਂ ਤਾਂ info at the rate of instasure finance dot co dot nz ਜਾਂ ਜ਼ੀਰੋ ਡਬਲ ਟੂ ਸਿਕਸ ਨਾਈਨ ਅੱਠ ਸੈਵਨ ਅੱਠ ਤਿੰਨ ਸੱਤ ਦੇ ਉੱਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਮੈਨੂੰ ਇਹ ਗੱਲ ਕਹਿੰਦਿਆਂ ਬਹੁਤ ਮਾਣ ਮਹਿਸੂਸ ਹੋ ਰਿਹਾ, M D R T ਦੇ ਇਹ ਮੈਂਬਰ ਨੇ। ਬਹੁਤ ਥੋੜੇ ਲੋਕ ਨੇ ਸਾਊਥ ਏਸ਼ੀਅਨ ਮੂਲ ਦੇ ਜਿਹੜੇ ਕਿ M D R T ਦੇ ਮੈਂਬਰ ਨੇ। ਇਹਦੇ ਬਾਰੇ ਖੁੱਲ੍ਹ ਕੇ ਜਾਣਕਾਰੀ ਤੁਸੀਂ ਆਪ ਦੇਣੀ ਆ।
ਜੀ ਭਾਜੀ, M D R T ਇੱਕ ਸਾਡੀ ਆਰਗੇਨਾਈਜੇਸ਼ਨ ਹੈਗੀ ਹੈ ਫਾਈਨੈਂਸ਼ੀਅਲ Insurence ਐਡਵਾਈਜ਼ਰਸ ਦੀ, ਤੇ ਗਿਣੇ ਚੁਣੇ ਆਪਣੇ ਬੰਦੇ ਹੈਗੇ ਨਿਊਜ਼ੀਲੈਂਡ ਚੋਂ, ਤੇ world wide it's like a global organization.
ਅੱਛਾ, ਠੀਕ ਹੈ, ਠੀਕ ਹੈ।
ਤੇ ਉਹਦੇ ਵਿੱਚ ਹੈ ਕਿ ਅਗਰ ਤੁਸੀਂ ਇੱਕ ਸਰਟਨ ਲੋਕਾਂ ਦੀ ਜੇ ਤੁਸੀਂ ਮਦਦ ਕੀਤੀ ਹੈ Insurence ਲੈਣ 'ਚ, ਠੀਕ ਹੈ, ਇੱਕ ਨੰਬਰ ਹੁੰਦਾ ਹੈ, after that you will be counted as a M D R T member.
ਅੱਛਾ ਜੀ, ਅੱਛਾ ਜੀ, ਅੱਛਾ ਜੀ। ਜਿਵੇਂ ਜਿਵੇਂ ਮਾਸਟਰ ਬਿਲਡਰਸ ਹੁੰਦੇ ਉਧਰ ਕੰਸਟਰਕਸ਼ਨ ਵਾਲੇ ਪਾਸੇ।
ਤੇ ਹਾਂਜੀ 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 ਤੁਸੀਂ ਉੱਦਾਂ ਕਹਿ ਲਓ। ਤੇ ਮੈਨੂੰ ਹੁਣ ਅ, ਆਪਾਂ ਦੋ ਪਿਛਲੇ ਦੋ ਸਾਲ ਤੋਂ M D R T member ਹੈਗੇ ਆ, ਤੇ which is a big achievement.
ਹੂੰ ਹੂੰ Very good,
ਤੇ ਅਸੀਂ ਵਰਲਡ ਵਾਈਡ ਆਪਣਾ ਮਤਲਬ ਨਿਊਜ਼ੀਲੈਂਡ ਨੂੰ, ਬਿਲਕੁਲ ਜੀ।
ਮਾਨਤਾ ਪ੍ਰਾਪਤ ਹੈ।
ਤੇ ਲਾਸਟ ਈਅਰ ਆਪਾਂ M D R T event ਸੀਗਾ ਆਪਣਾ ਕੈਨੇਡਾ ਵਿੱਚ, ਤੇ ਨਿਊਜ਼ੀਲੈਂਡ ਚੋਂ ਇੱਕੋ ਹੀ ਪੰਜਾਬੀ ਬੰਦਾ ਸੀਗਾ।
ਵੈਰੀ ਗੁੱਡ। ਹਾਂ
ਠੀਕ ਹੈ ਜੀ। ਤੇ ਵਰਲਡ ਵਾਈਡ ਤੁਸੀਂ ਕਹਿ ਲਓ ਕਿ ਮੈਕਸੀਕੋ, ਬ੍ਰਾਜ਼ੀਲ, ਕੈਨੇਡਾ, ਯੂ ਐਸ, ਹਰ ਕੰਟਰੀ ਚੋਂ ਬੰਦੇ ਆਏ ਹੋਏ ਸੀਗੇ।
ਹਾਂ,
ਤੇ ਜਿਹੜੇ ਮੈਕਸੀਕਨ ਸੀਗੇ, ਉਹਨਾਂ ਲਈ ਵੀ ਚੀਜ਼ ਸੀਗੀ ਕਿ ਪੰਜਾਬੀ ਬੰਦਾ, ਉਹਨਾਂ ਨੂੰ ਪਤਾ ਨਹੀਂ ਸੀਗਾ ਪਗੜੀ ਕੀ ਚੀਜ਼ ਹੈ ਨਾ।
ਕੀ ਬਾਤ ਹੈ।
ਤੇ it's like a proud thing for us, ਤੇ ਖੁਸ਼ੀ ਹੁੰਦੀ ਹੈ ਕਿ ਆਪਾਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ।
ਹੂੰ ਨਾਲੇ ਜਹਾਜ਼ 'ਚ ਝੂਟੇ ਲੈ ਲੈ।
ਬਿਲਕੁਲ ਜੀ, ਝੂਠ ਘੁੰਮ ਫਿਰ ਵੀ ਆਏ।
ਹਾਂਜੀ। ਅ, ਸਰਬਲੀਨ ਕਮਿਊਨਿਟੀ ਨੂੰ ਪੇ ਬੈਕ ਕਰਨ ਦੇ ਵਿੱਚ ਬਹੁਤ ਯਕੀਨ ਰੱਖਦੇ ਨੇ। ਸੋ ਮੈਂ ਨਿੱਜੀ ਤੌਰ ਤੇ ਇਸ ਗੱਲ ਨੂੰ ਮੰਨਦਾ ਕਿ ਸਾਰੀਆਂ ਉਹ ਬਿਜ਼ਨੈਸਸ ਜਿਹੜੀਆਂ ਕਿ ਸਿਰਫ ਆਪਣਾ ਬੋਝਾ ਨਹੀਂ ਭਰਦੀਆਂ ਬਲਕਿ ਕਮਿਊਨਿਟੀ ਨੂੰ ਵਾਪਸ ਕੁਛ ਨਾ ਕੁਛ ਪੇ ਬੈਕ ਕਰਦੇ ਆ, by all means Punjab to Aotearoa ਜਿਹੜਾ ਸਾਡਾ ਪ੍ਰੋਜੈਕਟ ਹੈ, ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸਰਬਲੀਨ ਦੇ ਵੱਡੇ ਵੀਰ ਪਵਨਦੀਪ ਸਿੰਘ ਕੀਵੀਆਨਾ ਇਮੀਗ੍ਰੇਸ਼ਨ ਤੋਂ ਅਤੇ Instasure ਫਾਈਨੈਂਸ਼ੀਅਲ ਸੋਲੂਸ਼ਨਸ ਤੋਂ ਸਾਡੇ ਨਾਲ ਸਰਬਲੀਨ ਹੋਣਾ ਦਾ ਜਿਹੜਾ ਸਹਿਯੋਗ ਆ, ਉਹ ਸਾਨੂੰ ਪ੍ਰਾਪਤ ਹੋਇਆ। ਸਰਬਲੀਨ, ਸਾਨੂੰ ਆਪਣੀਆਂ ਸਰਵਿਸਿਜ਼ ਦੇ ਬਾਰੇ ਜ਼ਰੂਰ ਦੱਸੋ। ਬਹੁਤ ਸਾਰੇ ਲੋਕਾਂ ਨੂੰ, ਕਿਉਂਕਿ ਅੱਜ ਤੁਸੀਂ ਪਹਿਲੀ ਵਾਰੀ ਰੇਡੀਓ ਤੇ ਗੱਲਾਂ ਕਰਨ ਆਏ ਆ ਤੇ ਉਹਨਾਂ ਨੂੰ ਪਤਾ ਵੀ ਪਠਾਨਕੋਟ ਤੋਂ ਮੁੰਡਾ ਜਿਹੜਾ ਪੋਲੀਆਂ ਪੋਲੀਆਂ ਗੱਲਾਂ ਕਰਦਾ, ਉਹ ਇਹ ਤਾਂ ਦੱਸੇ ਵੀ ਆਖਰਕਾਰ ਉਹ ਕਰਦਾ ਕੀ ਆ।
ਜੀ। ਹਾਂਜੀ। ਜੀ ਭਾਜੀ, ਬੇਸਿਕਲੀ ਭਾਜੀ ਮੈਂ ਪਰਸਨਲ ਰਿਸਕ Insurence 'ਚ ਆਪਾਂ ਕੰਮ ਕਰਦੇ ਹਾਂ ਤੇ ਸਾਡੀ ਟੀਮ ਹੈਗੀ ਪੰਜ ਬੰਦਿਆਂ ਦੀ।
ਅੱਛਾ, Very good.
ਤੇ ਆਪਣਾ ਜਿਹੜੀ ਇੰਸ਼ੋਰੈਂਸਸ ਹੁੰਦੀ ਹੈ ਭਾਜੀ, ਲਾਈਫ Insurence, ਮੈਡੀਕਲ Insurence, ਆਪਣੀ trauma insurance, income protection, mortgage protection.
ਹਾਂਜੀ, ਅੱਛਾ ਜੀ।
ਅੱਜ ਕੱਲ੍ਹ ਬਹੁਤ ਚੱਲ ਰਿਹਾ, ਜਦੋਂ ਤੁਸੀਂ ਪਹਿਲਾ ਕੁਐਸਚਨ ਪੁੱਛਿਆ ਸੀਗਾ, ਲੋਕੀ ਆਪਣੀ ਜੌਬ ਲੂਜ਼ ਕਰ ਰਹੇ ਆ ਤੇ ਉਹਦੇ ਲਈ ਇੱਕ Insurence ਹੁੰਦੀ ਹੈ ਰਿਡੰਡੈਂਸੀ ਕਵਰ।
ਹੂੰ, ਬਿਲਕੁਲ ਸਹੀ, ਬਿਲਕੁਲ ਸਹੀ।
ਠੀਕ ਹੈ ਜੀ। ਤੇ ਇਸ ਟਾਈਮ ਤੇ ਕਰੰਟਲੀ ਸਾਡੇ ਪੰਜ ਕਲਾਇੰਟ ਹੈਗੇ ਆ ਜਿਹੜੇ ਉਸ ਕਲੇਮ ਤੇ ਬੈਠੇ ਹੋਏ ਆ।
ਅੱਛਾ ਜੀ, ਓਹੋ ਹੋ,
ਹਾਂਜੀ ਹਾਂਜੀ। ਤੇ ਡਿਫਰੈਂਟ ਕਾਈਂਡਸ ਆਫ Insurence ਹੈਗੀਆਂ ਭਾਜੀ, ਤੇ ਅਸੀਂ served a lot of clients in the past, ਬਥੇਰੇ ਕਲੇਮਸ ਵੀ ਕਰਾਏ ਆ।
ਹਾਂਜੀ ਜੀ,
ਠੀਕ ਹੈ, ਤੇ success ratio for claims is really really good, ਕਿਉਂਕਿ ਮੈਂ ਆਪਣੇ ਸਾਰੇ ਕਲਾਇੰਟਸ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਕਿ ਜਦੋਂ ਵੀ ਤੁਸੀਂ Insurence ਲੈ ਰਹੇ ਹੋ, ਜਦੋਂ ਵੀ ਤੁਹਾਡੀ Insurence ਇੰਸਟੈਂਟਲੀ ਸਟਾਰਟ ਹੋ ਰਹੀ ਹੈ, ਇਸ ਦਾ ਮਤਲਬ ਉਹਦੇ 'ਚ ਕੁਝ ਗਲਤ ਹੈਗਾ, ਕਿਉਂਕਿ Insurence ਅਗਰ ਤੁਹਾਡੀ ਉਸੇ ਟਾਈਮ ਸਟਾਰਟ ਹੋ ਰਹੀ ਹੈ ਜਦੋਂ ਤੁਸੀਂ ਗਏ, ਤੁਹਾਡੀ ਇੰਸਟੈਂਟਲੀ Insurence ਸਟਾਰਟ ਹੋ ਗਈ, that means ਕਿ ਤੁਹਾਡੀ ਕੁਝ ਅਸੈਸਮੈਂਟ ਨਹੀਂ ਹੋਈ।
very good. ਹਾਂਜੀ ਜੀ, ਹੂੰ, ਹਾਂਜੀ, ਓਕੇ।
ਠੀਕ ਹੈ, ਤੇ ਅਗਰ ਤੁਹਾਡੀ ਅਸੈਸਮੈਂਟ ਨਹੀਂ ਹੋਈ, ਫਿਰ ਜਿਹੜੀ ਅਸੈਸਮੈਂਟ ਹੈਗੀ ਉਹ ਤੁਹਾਡੀ ਹੋਏਗੀ ਕਲੇਮ ਦੇ ਟਾਈਮ ਤੇ।
ਸਾਨੂੰ ਅਸੈਸਮੈਂਟ ਬਾਰੇ ਦੱਸੋ ਥੋੜਾ ਖੁੱਲ੍ਹ ਕੇ, ਕਿਸ ਤਰ੍ਹਾਂ ਦੀ ਅਸੈਸਮੈਂਟ, ਮੈਡੀਕਲ ਅਸੈਸਮੈਂਟ ਜਾਂ ਤੁਹਾਡੇ ਕੇਸ ਬਾਈ ਕੇਸ ਸਾਰਾ ਕੁਝ ਡਿਫਰੈਂਟ ਹੁੰਦਾ?
ਜੀ ਜੀ ਭਾਜੀ, ਬੇਸਿਕਲੀ ਮੈਡੀਕਲ ਅਸੈਸਮੈਂਟ ਤੁਸੀਂ ਕਹਿ ਸਕਦੇ ਹੋ ਕਿ ਬੰਦੇ ਦਾ ਕੀ ਆਕੂਪੇਸ਼ਨ ਹੈ, ਕਿਉਂਕਿ ਯੂਜੂਲੀ ਕਈ ਆਪਣੇ ਹੈਗੇ ਵੀਰ ਭਰਾ ਕਿ ਉਹਨਾਂ ਨੂੰ ਲੱਗਦਾ ਹੈ ਕਿ Insurence ਬੜਾ ਲੰਬਾ ਪ੍ਰੋਸੀਜਰ ਹੈ।
ਹੂੰ, ਓਕੇ, ਹਾਂ,
ਠੀਕ ਹੈ, ਬਟ ਤੁਸੀਂ ਇੱਕ ਚੀਜ਼ ਦੇਖੋ, ਜੇ ਤੁਸੀਂ ਲਾਈਫ Insurence ਲੈ ਰਹੇ ਹੋ ਇੱਕ ਮਿਲੀਅਨ ਦੀ ਜਾਂ ਪੰਜ ਲੱਖ ਡਾਲਰ ਦੀ, ਜੇ ਕੱਲ ਨੂੰ ਕੋਈ ਸਿਚੁਏਸ਼ਨ ਹੋਈ, ਉਹ ਪੈਸਾ ਵੀ ਤੁਹਾਨੂੰ ਹੀ ਮਿਲਣਾ।
ਅੱਛਾ ਅੱਛਾ,
ਤੇ ਜਿੰਨੇ ਪੈਸਾ ਦੇਣਾ, ਉਹਨਾਂ ਦਾ ਕੰਮ ਹੈਗਾ ਪ੍ਰੀ ਅਸੈਸਮੈਂਟ ਕਰਨਾ ਪ੍ਰੋਪਰਲੀ ਕਿ ਤੁਹਾਡਾ ਮੈਡੀਕਲੀ ਕਿੱਦਾਂ ਸਭ ਕੁਝ ਚੱਲ ਰਿਹਾ।
ਹੂੰ ਜੀ, ਬਿਲਕੁਲ ਸਹੀ, ਬਿਲਕੁਲ ਸਹੀ,
ਠੀਕ ਹੈ, ਤੇ ਉਹਦੇ ਲਈ ਅਸੀਂ ਜੋ ਕੰਮ Insurence ਕੰਪਨੀਆਂ ਨੇ ਕਲੇਮ ਟਾਈਮ ਤੇ ਕਰਨਾ ਹੈ, ਅਸੀਂ ਪਹਿਲਾਂ ਹੀ ਕਰਕੇ ਰੱਖਦੇ ਹਾਂ ਤਾਂ ਕਿ ਕਲੇਮ ਦੇ ਟਾਈਮ ਤੇ ਕੋਈ ਦਿੱਕਤ ਨਾ ਆਏ, ਕਿਉਂਕਿ it should be a smooth process.
ਹੂੰ, ਬਿਲਕੁਲ ਸਹੀ।
ਹਾਂਜੀ ਹਾਂਜੀ ਹਾਂਜੀ
ਬਹੁਤ ਚੰਗੀ ਗੱਲ ਆ। ਸਰਬਲੀਨ, ਸਾਨੂੰ ਇਹ ਵੀ ਦੱਸੋ ਕਿਸ ਕਿਸ ਤਰ੍ਹਾਂ ਦੀਆਂ ਗੱਲਾਂ ਦਾ ਖਿਆਲ ਸਾਨੂੰ ਰੱਖਣ ਦੀ ਲੋੜ ਆ। ਸਾਡੇ ਜਿਹੜੇ ਦੇਸੀ ਭਾਈਬੰਦ ਨੇ ਉਹਨਾਂ ਦੇ ਲਈ ਜਿਹੜਾ ਇੰਡੀਆ ਦੀ ਰਹਿਤਲ ਆ ਉਹ ਬਹੁਤ ਵੱਖਰੀ ਆ, ਇੱਕ ਨਵਾਂ ਐਨਵਾਇਰਮੈਂਟ ਮਿਲਦਾ ਇੱਕ ਇਕਨੋਮਿਕ ਮਾਈਗ੍ਰੈਂਟ ਹੋਣ ਦੇ ਨਾਤੇ ਜਦੋਂ ਤੁਸੀਂ ਇਸ ਮੁਲਕ ਦੇ ਵਿੱਚ ਆਉਂਦੇ ਹੋ।
ਹਾਂਜੀ
ਔਰ ਕਈ ਵਾਰੀ ਜਿਵੇਂ ਮੈਂ ਸ਼ੁਰੂਆਤੀ ਦੌਰ 'ਚ ਜ਼ਿਕਰ ਕੀਤਾ ਸੀ ਕਿ ਪੈਸੇ ਪੱਖੋਂ ਵੀ ਅਸੀਂ ਸੋਚੀਦਾ ਕਿ ਨਹੀਂ ਯਾਰ, ਇੰਡੀਆ ਦੀਆਂ ਬੀਮਾ ਕੰਪਨੀਆਂ ਤਾਂ ਪੈਸੇ ਵਾਪਸ ਕਰ ਦਿੰਦੀਆਂ ਬਾਅਦ 'ਚ, ਤੇ ਇੱਥੇ ਸਰਬਲੀਨ ਹੋਣੀ ਤਾਂ ਆਪਾਂ ਨੂੰ ਅਠਿਆਨੀ ਵੀ ਨਹੀਂ ਦੇਣੀ।
ਹਾਂਜੀ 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 ਹਾਂਜੀ
ਇਹ ਜਿਹੜਾ ਮਾਈਂਡ ਸੈਟ ਹੈ, ਇਹਨੂੰ ਚੇਂਜ ਕਿਵੇਂ ਕਰੀਏ?
ਬਿਲਕੁਲ ਜੀ। ਇਹ ਭਾਜੀ ਇੱਕ ਬੜਾ ਕਾਮਨ ਕੁਐਸਚਨ ਹੈ ਜਿਹੜਾ ਮੈਨੂੰ ਐਵਰੀ ਟਾਈਮ ਜਦੋਂ ਅਸੀਂ ਮੀਟਿੰਗ ਕਰਦੇ ਹਾਂ, ਜਿਹਨਾਂ ਨੇ ਕਦੀ Insurence ਨਹੀਂ ਕਰਾਈ, ਹਰ ਇੱਕ ਦੇ ਦਿਮਾਗ 'ਚ ਪਤਾ ਨਹੀਂ ਹੈਗਾ ਉਹਨਾਂ ਦਾ, ਹੈ ਨਾ?
ਕਿਉਂਕਿ ਉਹਨਾਂ ਨੂੰ ਪਤਾ ਨਹੀਂ ਨਾ ਵਿਚਾਰਿਆਂ ਨੂੰ। ਐਗਜ਼ੈਕਟਲੀ,
ਤੇ ਸਾਡਾ ਕੰਮ ਹੈਗਾ ਉਹਨਾਂ ਨੂੰ ਗਾਈਡ ਕਰਨਾ ਸਹੀ ਡਾਇਰੈਕਸ਼ਨ 'ਚ।
ਹੂੰ, ਐਗਜ਼ੈਕਟਲੀ,
ਤੁਸੀਂ ਇੱਕ ਚੀਜ਼ ਹੋਰ ਸੁਣੀ ਹੋਏਗੀ ਭਾਜੀ ਕਿ ਜਿਹੜੀ ਆਪਣੀ ਇੰਡੀਆ ਤੋਂ ਆਪਾਂ ਜਦੋਂ ਆਉਂਦੇ ਹਾਂ, ਸਾਡੀ ਮੈਂਟੈਲਿਟੀ ਨਾ ਵੱਖਰੀ ਹੁੰਦੀ ਹੈ Insurence ਨੂੰ ਲੈ ਕੇ, ਕਿ ਸਾਨੂੰ ਲੱਗਦਾ ਜੀ ਕਿ Insurence ਦੇ ਪੈਸੇ ਨਹੀਂ ਮਿਲਦਾ।
ਬਿਲਕੁਲ ਸਹੀ। ਹਾਂ।
ਠੀਕ ਹੈ, ਇਹ ਇੱਕ ਜਿਹੜਾ ਵਹਿਮ ਹੈਗਾ ਨਾ, ਇਹ ਨਿਊਜ਼ੀਲੈਂਡ 'ਚ ਉਹ ਚੀਜ਼ ਨਹੀਂ ਹੈਗੀ। ਰੀਜ਼ਨ, ਜਿੱਦਾਂ ਹੁਣ ਮੈਂ ਚੀਜ਼ ਕਵਰ ਕੀਤੀ ਹੈ ਅਸੈਸਮੈਂਟ ਵਾਲੀ, ਠੀਕ ਹੈ, ਤੁਹਾਡੀ ਜਿਹੜੀ ਅਸੈਸਮੈਂਟ ਹੈਗੀ ਹੈ ਉਹ ਤੁਹਾਡੀ ਪਹਿਲੇ ਦਿਨ ਤੋਂ ਹੀ ਅਸੀਂ ਕਰਕੇ ਰੱਖਦੇ ਹਾਂ ਤਾਂ ਕਿ ਤੁਹਾਡਾ ਜਿਹੜਾ ਕਲੇਮ ਹੈਗਾ ਉਹਦੇ 'ਚ ਦਿੱਕਤ ਨਾ ਆਏ।
ਹਾਂਜੀ ਹਾਂਜੀ ਬਿਲਕੁਲ। ਹੂੰ
ਠੀਕ ਹੈ, ਤੇ ਯੂਜੂਅਲੀ ਆਪਾਂ ਲੋਕਾਂ ਨੂੰ ਇਹੀ ਕਹਿੰਦੇ ਹਾਂ ਜੀ, ਤੁਸੀਂ ਜਿਹੜੀ ਤੁਹਾਡੀ Insurence ਹੈਗੀ ਹੈ, ਠੀਕ ਹੈ, ਉਹਦੀ ਪ੍ਰੀ ਅਸੈਸਮੈਂਟ ਵਗੈਰਾ ਸਾਰਾ ਕੁਝ ਪਹਿਲਾਂ ਤੋਂ ਹੀ ਹੋਇਆ ਹੋਏ ਤੇ ਕੋਈ ਦਿੱਕਤ ਨਹੀਂ ਆਉਂਦੀ Insurence.
ਹਾਂਜੀ ਬਿਲਕੁਲ ਸਹੀ, ਬਿਲਕੁਲ ਸਹੀ।
ਜੀ ਜੀ
ਸਾਨੂੰ ਇਹ ਵੀ ਦੱਸੋ ਵੀ ਜਿਹੜੇ ਸਾਡੇ ਵੱਡੀ ਉਮਰ ਦੇ ਲੋਕ ਨੇ, ਜਦੋਂ ਉਹਨਾਂ ਨੇ ਵਿਜ਼ਿਟ ਕਰਨਾ ਹੁੰਦਾ ਇਸ ਮੁਲਕ ਦੇ ਵਿੱਚ ਆਪਣੇ ਧੀਆਂ ਪੁੱਤਰਾਂ ਕੋਲ, ਆਪਣੇ ਦੋਸਤਾਂ ਦੇ ਕੋਲ, ਉਸ ਵੇਲੇ ਵੀ ਬਹੁਤ ਸਾਰੇ ਲੋਕ ਤੁਹਾਡੇ ਤੋਂ ਟਰੈਵਲ Insurence ਦੇ ਵਾਸਤੇ ਕਾਲ ਕਰਦੇ ਹੋਣਗੇ, ਤੇ ਕਈ ਜਿਹੜੇ ਸੀਰੀਅਸਲੀ ਲੈਂਦੇ ਇਸ ਚੀਜ਼ ਨੂੰ, ਉਹਨਾਂ ਨੂੰ ਪਤਾ ਕਿ ਪਹਿਲਾਂ ਨਾਲੋਂ Insurence ਮਹਿੰਗੇ ਹੋ ਗਏ, ਲੇਕਿਨ ਫਿਰ ਵੀ ਮੈਂ ਚਾਹਾਂਗਾ ਕਿ ਤੁਸੀਂ ਟਰੈਵਲ Insurence ਵਾਸਤੇ ਜ਼ਰੂਰ ਲੋਕਾਂ ਨੂੰ ਮੋਟੀਵੇਟ ਕਰੋ, ਕਿਉਂਕਿ ਐਵਰੀਡੇ ਕਿੰਨੀਆਂ ਸਟੋਰੀਜ਼ ਆਉਂਦੀਆਂ, ਅਨਫੋਰਚੂਨੇਟਲੀ ਬਾਅਦ ਵਿੱਚ ਗਿਵ ਅ ਲਿਟਲ ਦੇ ਉੱਤੇ ਉਹ ਜਾਣਕਾਰੀਆਂ ਸਾਂਝੀਆਂ ਹੁੰਦੀਆਂ, ਫਿਰ ਉਹ ਰੇਡੀਓ ਟੀਮ ਨੂੰ ਵੀ ਬਾਰ-ਬਾਰ ਉਹ ਪ੍ਰੈਸ਼ਰਾਈਜ਼ ਕਰਦੇ ਆ ਕਿ ਭਾਜੀ ਸਾਡਾ ਪਲੀਜ਼ ਸ਼ੇਅਰ ਕਰੋ।
ਜੀ ਬਿਲਕੁਲ। ਜੀ ਜੀ।
ਔਰ ਸਾਡੇ ਲਈ ਸਿਚੁਏਸ਼ਨ ਬੜੀ ਔਕਵਰਡ ਬਣ ਜਾਂਦੀ ਸਰਬਲੀਨ ਉਹ, ਕਿਉਂਕਿ ਤੁਸੀਂ ਇੰਨੀ ਵੱਡੀ ਪੰਡ ਜਿਹੜੀ ਆ, ਮੈਂ ਇਸ ਗੱਲ ਨੂੰ ਬਹੁਤ ਹੱਥ ਜੋੜ ਕੇ ਕਹਿ ਰਿਹਾ, ਸੌਖੀ ਨਹੀਂ ਹੈ।
ਜੀ।
ਫਿਰ ਲੋਕਾਂ ਨੂੰ ਇਦਾਂ ਲੱਗਣ ਲੱਗ ਜਾਂਦਾ ਕਿ ਯਾਰ ਰੇਡੀਓ ਵਾਲੇ ਆਪਣੀ ਪੋਜੀਸ਼ਨ ਦਾ ਨਾਜਾਇਜ਼ ਫਾਇਦਾ ਲੈ ਰਹੇ ਆ, ਵੀ ਗਿਵ ਅ ਲਿਟਲ ਦਾ ਪੇਜ ਜਿਹੜਾ ਉਹਦੇ ਉੱਤੇ ਵਾਰ-ਵਾਰ ਰਿਕੁਐਸਟ ਕਰੀ ਜਾਂਦੇ ਆ।
ਹੂੰ ਬਿਲਕੁਲ।
ਸਾਡੇ ਕੋਲ ਵੀ ਲੋਕ ਅਕਸਰ ਪਹਿਲੀ ਗੱਲ ਇਹੀ ਕਹਿੰਦੇ ਵੀ ਭਾਜੀ ਇਹਨਾਂ ਨੇ Insurence ਕਿਉਂ ਨਹੀਂ ਕਰਵਾਈ।
ਜੀ।
ਸੋ ਮੈਂ ਚਾਹਾਂਗਾ ਤੁਸੀਂ ਕਿਉਂਕਿ ਉਸ ਖਿੱਤੇ ਦੇ ਵਿੱਚੋਂ, ਤੁਸੀਂ ਇਹ ਜ਼ਰੂਰ ਕਹੋ।
ਜੀ ਜੀ ਬਿਲਕੁਲ ਭਾਜੀ, ਮੈਨੂੰ <clears throat> ਸਾਨੂੰ ਕੁਐਰੀਜ਼ ਬਹੁਤ ਆਉਂਦੀਆਂ ਟਰੈਵਲ Insurence ਦੀ।
ਯੈਸ ਜੀ।
ਮੈਂ ਹਰ ਇੱਕ ਬੰਦੇ ਨੂੰ ਕਹਿੰਦਾ ਕਿ ਜੇ ਤੁਹਾਡੇ ਪੇਰੈਂਟਸ ਆ ਰਹੇ ਆ, ਜ਼ਰੂਰ ਟਰੈਵਲ Insurence ਜ਼ਰੂਰ ਕਰਾਓ, ਕਿਉਂਕਿ ਟਰੈਵਲ Insurence ਦਾ ਇਹ ਨਹੀਂ ਹੈਗਾ ਕਿ ਨਿਊਜ਼ੀਲੈਂਡ ਤੋਂ ਹੀ ਤੁਹਾਨੂੰ ਮੈਡੀਕਲੀ ਕਵਰ ਕਰਦੀ ਹੈ।
ਹੂੰ ਹਾਂ, ਰੱਬ ਨਾ ਕਰੇ ਇਹ ਫਲਾਈਟ ਦੇ ਦੌਰਾਨ ਏਅਰਪੋਰਟ ਨੂੰ ਆਉਂਦੇ ਆ, ਏਅਰਪੋਰਟ ਨੂੰ ਜਾਂਦੇ ਆ, you know
ਜੀ ਜੀ ਬਿਲਕੁਲ ਬਿਲਕੁਲ। ਤੇ ਤੁਹਾਡਾ ਕੋਈ ਹਾਲਟ ਹੋ ਗਿਆ, ਕੋਈ ਐਮਰਜੈਂਸੀ ਆ ਗਈ, ਤੁਹਾਨੂੰ ਮੈਡੀਕਲ ਅਸਿਸਟੈਂਸ ਚਾਹੀਦੀ ਹੈ, ਸਾਰਾ ਕੁਝ ਕਵਰ ਕਰਦੀ।
ਸਪੋਜ਼ ਤੁਸੀਂ ਮਲੇਸ਼ੀਆ ਰਾਹੀਂ ਆ ਰਹੇ ਹੋ, ਮਲੇਸ਼ੀਆ ਅਗਲੇ ਨੇ ਕਹਿਤਾ ਵੀ ਜੀ ਤੁਸੀਂ ਹੁਣ ਤਿੰਨ ਦਿਨ ਰੁਕਣਾ, ਇੱਕ ਦਿਨ ਦੀ ਬਜਾਏ ਸਾਡੀ ਅਗਲੀ ਫਲਾਈਟ ਲੇਟ ਹੋ ਗਈ।
ਬਿਲਕੁਲ ਜੀ। ਜੀ ਜੀ।
ਹੁਣ ਉੱਥੇ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਬੁੱਝਦੇ ਨਹੀਂ, ਉੱਥੇ ਫਿਰ ਜਿਹੜੀ Insurence ਕੰਪਨੀਆਂ ਉਹ ਬਹੁਤ ਕੰਮ ਆਉਂਦੀਆਂ ਤੁਹਾਡੇ।
ਉਸ ਟਾਈਮ ਤੇ ਬਹੁਤ ਕੰਮ ਆਉਂਦੀ ਹੈ। ਤੇ ਮੈਨੂੰ ਕਈ ਫੋਨਸ ਆਉਂਦੇ ਜੀ ਕਿ ਆਪਾਂ ਮੰਮੀ ਡੈਡੀ ਦੀ ਟਰੈਵਲ Insurence ਕਰਾਣੀ ਹੈ, ਜਿਹੜੀ ਬਹੁਤ ਵਧੀਆ ਗੱਲ ਹੈ, ਬਟ ਉਹ ਕਹਿੰਦੇ ਜੀ, ਮੈਂ ਪੁੱਛਦਾ ਕਦੋਂ ਆ ਰਹੇ ਨੇ, ਉਹ ਕਹਿੰਦੇ ਜੀ ਆਲਰੇਡੀ ਆ ਚੁੱਕੇ ਨੇ, ਪੰਦਰਾਂ ਵੀਹ ਦਿਨ ਹੋ ਗਏ ਆ, ਤੇ ਆਹ ਕੰਮ ਰਹਿ ਗਿਆ ਸੀਗਾ ਆਪਣਾ।
ਐਗਜ਼ੈਕਟਲੀ ਜੀ। ਓ ਚਾਹੀਦਾ ਇਹ ਹੈ ਵੀ ਜਦੋਂ ਘਰੋਂ ਤੁਰਨਾ ਉਹ ਤੋਂ ਪਹਿਲਾਂ ਹੋਈ ਹੋਵੇ।
ਜੀ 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 ਜੀ।
ਔਰ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਦੋਨਾਂ ਮੁਲਕਾਂ ਦੇ ਵਿੱਚ ਇਸ਼ੂ ਆ ਰਿਹਾ।
ਹਾਂਜੀ,
ਬ੍ਰਿਸਬੇਨ ਤੋਂ ਸਾਡੇ ਬਹੁਤ ਪਿਆਰੇ ਮਿੱਤਰ ਸੁਰਜੀਤ ਸੰਧੂ ਹੁਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਤੇ ਮਨਦੀਪ ਸਿੰਘ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ, ਤੇ ਨਾਲ ਨਾਲ ਆਪਣੇ ਵੀਰਾਂ ਦੇ ਵਿੱਚੋਂ ਚਰਨਜੀਤ ਸਿੰਘ ਪੱਡਾ, ਬਲਦੇਵ ਸੋਂਧੀ ਜੀ ਤੇ ਸੰਧੂ ਬਲਵਿੰਦਰ ਤਰਕਸ਼ੀਲ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਠਾਨਕੋਟ ਕਿੰਨਾ ਕੁ ਚੇਤੇ ਆਉਂਦਾ?
ਪਠਾਨਕੋਟ ਆਉਂਦਾ ਜੀ ਮੈਨੂੰ, ਤੁਸੀਂ ਕਹਿ ਲਓ ਇੰਡੀਆ ਗਏ ਮੈਨੂੰ ਨੌ ਸਾਲ ਹੋ ਗਏ ਆ।
ਅੱਛਾ, ਮਤਲਬ ਹੁਣ ਵਿਆਹ ਕਰਾਉਣ ਹੀ ਜਾਣਾ।
ਹਾਂਜੀ, ਬਸ ਹੁਣ ਜਾਵਾਂਗੇ ਦੋ ਲਾਸਟ ਗਿਆ ਸੀਗਾ ਜੀ ਦੋ ਹਜ਼ਾਰ ਸਤਾਰਾਂ।
ਆ ਪਵਨਦੀਪ ਸਿੰਘ ਦੇ ਮੋਢਿਆਂ ਤੇ ਚੜ੍ਹ ਕੇ ਭੰਗੜਾ ਪਾਉਣਾ
ਹੈ, ਬਸ ਬਸ ਬਸ, ਚੱਕਣ ਵਾਲੇ ਹੋਏਗਾ।
ਜਾਂ ਕੋਲਾ ਘੜਾ ਚੱਕ ਕੇ।
ਲਾਸਟ ਗਏ ਸੀ ਭਾਜੀ ਦੋ ਹਜ਼ਾਰ ਸਤਾਰਾਂ ਚ ਤੇ ਬਿਲਕੁਲ ਜੀ, ਜਿੱਥੋਂ ਆਇਆ ਉਹ ਤੇ ਆਬਵੀਅਸਲੀ ਜਗ੍ਹਾ ਤੇ ਯਾਦ ਆਉਂਦੀ ਹੈ।
ਠੀਕ ਹੈ, ਠੀਕ ਹੈ, ਨਹੀਂ ਚੇਤਾ ਭੁੱਲਦਾ। ਮੈਂ ਇੱਕ ਵਾਰ ਫਿਰ ਯਾਦ ਕਰਾ ਦਿਆਂ ਆਪਣੇ ਸਰੋਤਿਆਂ ਨੂੰ ਵੀ ਇਹ ਜਿਹੜਾ ਸੁਨੱਖਾ ਜਿਹਾ ਮੁੰਡਾ ਸਾਡੇ ਸਾਹਮਣੇ ਬੈਠਾ, ਇਹ ਇੱਕ ਨਹੀਂ, ਦੋ ਨਹੀਂ, ਬਹੁਤ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ Insurence ਨਾਲ ਸੰਬੰਧਿਤ ਸਰਵਿਸਿਜ਼ ਨੇ, ਇਹ ਲੈ ਕੇ ਹਾਜ਼ਰ ਹੁੰਦੇ ਨੇ।
ਬਿਲਕੁਲ ਬਿਲਕੁਲ
Life insurance, trauma insurance, critical illness ਨੂੰ ਲੈ ਕੇ ਹੈਲਥ ਐਂਡ ਮੈਡੀਕਲ Insurence ਤੇ T P D ਯਾਨੀ total permanent disability insurance, income protection cover ਜਿਹਦਾ ਉਹਨਾਂ ਨੇ ਹੁਣੇ ਹੁਣੇ ਜ਼ਿਕਰ ਕੀਤਾ, ਤੇ ਇਸ ਤੋਂ ਇਲਾਵਾ ਇੱਕ ਹੋਰ ਗੱਲ ਜਿਹਦੇ ਬਾਰੇ ਅਸੀਂ ਤੁਸੀਂ ਕਦੇ ਵੀ ਭਵਿੱਖ ਬਾਣੀ ਨਹੀਂ ਕਰ ਸਕਦੇ, ਐਕਸੀਡੈਂਟਲ ਇੰਜਰੀ ਕਵਰ। ਜਿਹੜਾ ਇਹ ਉਹ ਕਵਰ ਨੇ ਜਿਨ੍ਹਾਂ ਦੇ ਉੱਤੇ ਅਸੀਂ ਅਕਸਰ ਆਪਣੀ ਨਿਗਾਹ ਨਹੀਂ ਮਾਰਦੇ। ਸਾਨੂੰ ਲੱਗਦਾ ਕਿ ਨਹੀਂ, ਇਹ ਸਾਰਾ ਕੁਝ ਜੋ ਚੱਲ ਰਿਹਾ, ਜਿਵੇਂ ਚੱਲ ਰਿਹਾ, ਇਦਾਂ ਹੀ ਚੱਲਦਾ ਜਾਣਾ, ਪਰ ਅਗਲੇ ਮੋੜ ਦੇ ਉੱਤੇ ਕੀ ਕੁਝ ਲੁਕਿਆ ਹੋਇਆ ਜ਼ਿੰਦਗੀ ਦੇ ਵਿੱਚ, ਇਹ ਕਿਸੇ ਨੂੰ ਨਹੀਂ ਪਤਾ।
ਜੀ,
ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਬਦਕਿਸਮਤੀ ਨਾਲ, ਜਿਵੇਂ ਪਹਿਲਾਂ ਹੀ ਸੈਬੀ ਹੁਣਾਂ ਨੇ ਕਹਿ ਦਿੱਤਾ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਵਾਸਤੇ ਕਲੇਮ ਕਰਾਂ, ਪਰ ਹਾਲਾਤ ਕਈ ਵਾਰੀ ਆਪਣੇ ਵੱਸ ਹੁੰਦੇ ਨਹੀਂ।
ਬਿਲਕੁਲ
ਸੋ ਸਰਵਲੀ, ਮੈਨੂੰ ਦੱਸੋ ਵੀ ਕੋਈ ਇੱਕ ਕੇਸ ਸਟੱਡੀ ਜ਼ਰੂਰ ਦੱਸੋ ਆਖਰ ਦੇ ਵਿੱਚ, ਜਿਹਦੇ ਵਿੱਚ ਤੁਸੀਂ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆਪਣੇ ਕਲਾਇੰਟ ਨੂੰ ਪੂਰੀ ਤਰ੍ਹਾਂ ਫਾਈਟ ਕਰਕੇ ਬਕਾਇਦਾ ਕਲੇਮ ਵਾਪਸ ਦਵਾਇਆ ਹੋਵੇ, ਜੈਨੂਇਨਲੀ ਤੁਹਾਨੂੰ ਲੱਗੇ ਕਿ ਨਹੀਂ ਯਾਰ, ਕਿ ਇਹਨਾਂ ਦਾ ਬਣਦਾ ਆ।
ਜੀ,
ਸੋ ਇਦਾਂ ਦਾ ਕੋਈ ਨਾ ਕੋਈ ਕੇਸ ਜ਼ਰੂਰ ਸਟੱਡੀ ਕੀਤਾ ਜਾਵੇ।
ਬਿਲਕੁਲ ਭਾਜੀ। ਅ ਦੇਖੋ ਭਾਜੀ, ਜਿਹੜਾ ਮੈਡੀਕਲ Insurence ਹੈ, ਉਹਦੇ ਕਲੇਮ ਸਾਨੂੰ ਰੈਗੂਲਰਲੀ ਆਉਂਦੇ ਆ, ਠੀਕ ਹੈ।
ਅੱਛਾ,
ਮੈਡੀਕਲ Insurence ਇੱਕ ਇਹੋ ਜਿਹੀ Insurence ਹੈ ਅ, ਤੇ ਲਾਸਟ ਈਅਰ ਅਗਰ ਆਪਾਂ ਗੱਲ ਕਰੀਏ, ਇੱਕ ਹੋਰ ਚੀਜ਼ ਹੈਗੀ ਕਿ ਇੱਕ ਕੁਐਸਚਨ ਚੱਲਿਆ ਸੀਗਾ ਕਿ ਮੈਡੀਕਲ Insurence ਇੰਨੀ ਮਹਿੰਗੀ ਕਿਉਂ ਹੋ ਰਹੀ ਹੈ।
ਹੂੰ
ਰੀਜ਼ਨ ਕਿਉਂਕਿ ਇੱਕ ਦੋ ਕੰਪਨੀਆਂ ਹੈਗੀਆਂ ਤੇ ਇੱਕ ਪਾਰਟਨਰਸ ਲਾਈਫ ਤੇ ਐਨਆਈਬੀ, ਠੀਕ ਹੈ। ਜਿਹੜਾ ਐਨਆਈਬੀ, ਜਿਹੜਾ ਪਾਰਟਨਰਸ ਲਾਈਫ ਹੈ, ਉਹਨੇ ਲਾਸਟ ਈਅਰ ਸਾਢੇ ਅੱਠ ਸੌ ਮਿਲੀਅਨ ਦਾ ਕਲੇਮ ਕੀਤਾ, ਠੀਕ ਹੈ।
ਓਕੇ, ਅੱਛਾ ਜੀ,
ਤੇ ਜਿਹੜਾ ਐਨਆਈਬੀ ਹੈ, ਉਹਨੇ ਆਪਣੇ ਕਲੇਮਸ ਵਿੱਚ ਸਾਢੇ ਤਿੰਨ ਸੌ ਪਰਸੈਂਟ ਤੋਂ ਉੱਪਰ ਜ਼ਿਆਦਾ ਉਹਨਾਂ ਨੇ ਨੋਟਿਸ ਕੀਤਾ ਕਿ ਉਹਨਾਂ ਦਾ ਕਲੇਮ ਰੇਸ਼ੋ ਵੱਧ ਗਿਆ, ਠੀਕ ਹੈ।
ਅੱਛਾ ਜੀ,
ਤੇ ਆਬਵੀਅਸਲੀ ਮੈਡੀਕਲ Insurence ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਭ ਤੋਂ ਜ਼ਿਆਦਾ ਕਲੇਮਸ ਆਉਂਦੇ ਆ ਸਾਨੂੰ।
ਹਾਂਜੀ,
ਇੱਕ ਆਪਾਂ ਰੀਸੈਂਟਲੀ ਕਲੇਮ ਕਰਾਇਆ ਭਾਜੀ ਟਰਾਮਾ Insurence ਦਾ, ਜਿਹੜਾ ਜਿਹਨੂੰ ਆਪਾਂ ਕ੍ਰਿਟੀਕਲ ਇਲਨੈਸ ਵੀ ਕਹਿੰਦੇ ਆ।
ਅੱਛਾ ਜੀ,
ਉਹਦੇ 'ਚ ਇੱਕ ਯੰਗ ਬੰਦਾ ਸੀਗਾ, ਸੈਂਤੀ ਇਅਰਸ ਓਲਡ, ਠੀਕ ਹੈ ਜੀ।
ਅੱਛਾ ਜੀ,
ਤੇ ਜਦੋਂ ਉਹਨੇ Insurence ਲਿੱਤੀ, ਆਪਾਂ ਗੱਲ ਕੀਤੀ ਸੀ ਕਿ ਲਾਈਫ Insurence ਬਾਰੇ, ਟਰਾਮਾ ਬਾਰੇ, ਡਿਫਰੈਂਟ ਡਿਫਰੈਂਟ ਇੰਸ਼ੋਰੈਂਸਸ ਬਾਰੇ, ਬਟ ਹੀ ਸੈਡ ਕਿ ਹੁਣੇ ਹੁਣੇ ਮੈਂ ਰੀਸੈਂਟਲੀ ਘਰ ਲਿੱਤਾ ਤੇ ਮੈਂ ਲਾਈਫ ਤੋਂ ਸ਼ੁਰੂ ਕਰਨਾ ਚਾਹੁੰਦਾ।
ਹਾਂਜੀ,
ਬਟ ਮੈਂ ਉਹਨੂੰ ਨਾ ਇਨਸਿਸਟ ਕੀਤਾ ਕਿ ਤੇਰੀ ਸਿਚੁਏਸ਼ਨ ਦੇ ਹਿਸਾਬ ਨਾਲ ਤੂੰ ਟਰਾਮਾ Insurence ਜ਼ਰੂਰ ਲੈ, ਠੀਕ ਹੈ ਜੀ।
ਅੱਛਾ ਜੀ,
ਤੇ ਉਹਨੇ ਐਟ the and ਉਹਨੇ ਜੀ ਜੋ ਆਪਾਂ ਉਹਨੂੰ ਐਡਵਾਈਸ ਕੀਤਾ ਤੇ ਉਹਨੇ ਉਸ ਚੀਜ਼ ਨੂੰ ਅਪਰੂਵ ਕੀਤਾ ਤੇ ਅਸੀਂ ਉਹਦੀ Insurence ਕੀਤੀ।
ਜੀ, Very good.
Last year ਸਾਨੂੰ ਉਹਦਾ ਟਰਾਮਾ ਦਾ ਕਲੇਮ ਆਇਆ ਜੀ ਇੱਕ ਲੱਖ ਚੌਦਾਂ ਹਜ਼ਾਰ ਦਾ।
ਓਹੋ, ਤੇ ਉਹਨੇ ਸੋਚਿਆ ਵੀ ਨਹੀਂ ਹੋਣਾ ਜ਼ਿੰਦਗੀ 'ਚ ਕਦੇ ਮੋੜ ਵੀ ਆਉਣਾ ਜਿੱਥੇ ਮੈਂ ਸਭ ਨੂੰ ਇਸ ਗੱਲ ਦੀ ਕਾਲ ਕਰਨੀ ਹੈ ਕਿ ਭਾਜੀ ਵੀ ਆਹ ਇਸ਼ੂ ਆ ਗਿਆ।
ਜੀ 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 ਵੈਰੀ ਯੰਗ, ਬਿਲਕੁਲ ਬਿਲਕੁਲ, very young,
ਓਹੋ, you Can't even imagine.
I can't even imagine. ਜਦੋਂ ਉਹਨੂੰ ਮਿਲਿਆ ਸੀ ਨਾ, ਤੁਸੀਂ ਕਹਿ ਲਓ ਕਿ ਬੰਦਾ ਬਾਡੀ ਬਿਲਡਰ, ਠੀਕ ਹੈ, and he got a heart attack.
ਓਹੋ
He still alive, but
ਜੀ, ਪਰ ਜਿੱਦਾਂ ਦੇ ਹਾਲਾਤ ਬਣ ਗਏ ਉਹਦੇ ਵਿੱਚ ਨਹੀਂ ਤਾਂ ਉਹ ਫਾਈਨੈਂਸ਼ੀਅਲੀ ਰੁੱਲ ਜਾਣਾ ਸੀ, ਪਰਿਵਾਰ ਵੀ ਰੁੱਲ ਜਾਣਾ ਸੀ।
ਬਿਲਕੁਲ ਉਸ ਜੀ ਜੀ ਉਹਦੀ ਮੌਰਗੇਜ ਵੀ ਸੀਗੀ, ਉਹ ਬੰਦਾ ਛੇ ਮਹੀਨੇ ਲਈ ਕੰਮ ਤੇ ਨਹੀਂ ਗਿਆ, ਠੀਕ ਹੈ, ਤੇ ਉਸ ਉਹਨੂੰ ਜਿਹੜਾ ਉਹ ਜਿਹੜੀ ਅਮਾਉਂਟ ਸੀਗੀ, ਉਹਨੇ ਬਹੁਤ ਸਪੋਰਟ ਕੀਤਾ।
ਓਏ ਹੋਏ, ਓ ਹੋ ਹੋ ਜੀ। ਦੋਸਤੋ, ਅਸੀਂ ਤੁਹਾਨੂੰ ਡਰਾ ਨਹੀਂ ਰਹੇ, ਨਾ ਹੀ ਉਪਦੇਸ਼ ਦੇ ਰਹੇ ਹਾਂ, ਪਰ ਇੱਕ ਗੱਲ ਦਾ ਚੇਤਾ ਰੱਖੋ ਜਿਹੜੀ ਮੈਂ ਪਹਿਲਾਂ ਵੀ ਕਹੀ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਿਹੜੇ ਮੋੜ ਤੇ ਚੰਗਿਆਈ, ਬੁਰਿਆਈ, ਦੁੱਖ, ਦਰਦ ਲੁਕਿਆ ਹੋਇਆ, ਔਰ ਉਹਨਾਂ ਹਾਲਾਤਾਂ ਦੇ ਵਿੱਚ ਇੱਕੋ ਛੱਤ ਹੇਠਾਂ ਤੁਹਾਡੀਆਂ ਜਿਹੜੀਆਂ Insurence ਨਾਲ ਸੰਬੰਧਿਤ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਦੇ ਨੇ Instasure ਦੇ ਪ੍ਰਿੰਸੀਪਲ ਫਾਈਨੈਂਸ਼ੀਅਲ ਐਡਵਾਈਜ਼ਰ Sabby Singh, ਜਿਨ੍ਹਾਂ ਦਾ ਕਿ ਮੈਂ ਤੁਹਾਡੇ ਨਾਲ ਇੱਕ ਵਾਰ ਫੇਰ ਜਿਹੜਾ ਕੰਟੈਕਟ ਆ ਉਹ ਸ਼ੇਅਰ ਕਰ ਲੈਣਾ, info at the rate of instasure finance dot co dot N Z, ਜਾਂ ਉਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ zero double two six nine eight seven eight three seven।
ਜੀ।
ਔਰ ਇਹ ਜਿਹੜੀਆਂ ਸਰਵਿਸਿਜ਼ ਸਕਰੀਨ ਦੇ ਉੱਤੇ ਦਿਖਾਈ ਦੇ ਰਹੀਆਂ, ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਤੁਹਾਨੂੰ ਪ੍ਰੋਵਾਈਡ ਕਰਨੇ। ਸਾਨੂੰ ਥੋੜਾ ਆਪਣੇ ਆਫਿਸ ਬਾਰੇ ਵੀ ਦੱਸੋ, ਕਈ ਵਾਰੀ ਬੰਦਾ ਉਧਰਲੇ ਪਾਸੇ ਗਿਆ ਹੁੰਦਾ ਤਾਂ ਤੁਹਾਨੂੰ ਮਿਲ ਕੇ ਆਵੇ, ਤੁਹਾਡੇ ਨਾਲ ਚਾਹ ਦਾ ਪਿਆਲਾ ਪੀ ਕੇ ਆਵੇ।
ਹਾਂਜੀ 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 ਬਿਲਕੁਲ ਜੀ।
ਔਰ ਬਿਲਡਿੰਗ ਬਹੁਤ ਸੋਹਣੀ ਤੁਹਾਡੀ, ਉੱਥੇ ਪਲਾਨ ਬਹੁਤ ਸੋਹਣੇ ਆ, ਉੱਥੇ ਬੱਲੋ ਬੱਲੀ ਅੰਦਰ ਜਾਣ ਨੂੰ ਜੀ ਕਰਦਾ ਬੰਦੇ ਦਾ।
ਹਾਂਜੀ ਹਾਂਜੀ <laughs> ਬਿਲਕੁਲ ਭਾਜੀ, ਆਪਣਾ ਆਫਿਸ ਹੈਗਾ ਮਾਊਂਟ ਈਡਨ 'ਚ, ਤੇ ਜਿਹੜੀ ਸਾਡੀ ਸਰਵਿਸਿਜ਼ ਹੈਗੀ ਹੈ, not just Auckland, ਠੀਕ ਹੈ, ਪੂਰੇ ਨਿਊਜ਼ੀਲੈਂਡ ਨੇਸ਼ਨ ਵਾਈਡ ਸਾਡੇ ਡਿਫਰੈਂਟ ਡਿਫਰੈਂਟ ਏਰੀਆਜ਼ ਕਲਾਇੰਟ ਬੈਠੇ ਹੋਏ ਆਪਣੇ, ਠੀਕ ਹੈ, ਇਨਵਰਕਾਰਗਿਲ ਤੋਂ ਲੈ ਕੇ ਡਨਇਡਨ ਤੋਂ ਲੈ ਕੇ ਆਕਲੈਂਡ ਤੋਂ ਲੈ ਕੇ ਹੈਮਿਲਟਨ, ਹਰ ਜਗ੍ਹਾ ਆਪਣੇ ਕਲਾਇੰਟਸ ਹੈਗੇ ਆ।
ਅੱਛਾ ਜੀ, ਹਾਂਜੀ, ਬਹੁਤ ਖੂਬ
ਤੇ ਅਸੀਂ ਜਦੋਂ ਵੀ ਤੁਹਾਨੂੰ ਕੋਈ ਅਸਿਸਟੈਂਸ ਚਾਹੀਦੀ ਹੈ, ਤੇ ਮਤਲਬ ਤੁਸੀਂ ਕਹਿ ਲਓ ਕਿ ਟਰੈਵਲ ਡਿਸਟੈਂਸ ਦੇ ਚੱਕਰ 'ਚ ਆਪਾਂ ਐ ਨਹੀਂ ਅਸੀਂ ਤੁਹਾਨੂੰ ਅਸਿਸਟ ਨਹੀਂ ਕਰ ਸਕਦੇ, ਠੀਕ ਹੈ।
ਜੀ,
ਅਗਰ ਤੁਸੀਂ ਸਾਨੂੰ ਫੋਨ ਕਰਦੇ ਹੋ, ਅਸੀਂ ਜ਼ੂਮ ਕਾਲ ਜਾਂ ਤੁਹਾਨੂੰ ਫੋਨ ਤੇ ਸਾਰਾ ਕੁਝ ਸਮਝਾ ਕੇ we can take over.
Very nice, very ਨਾਈਸ, ਬਹੁਤ
ਤੇ ਇੱਕ ਗੱਲ ਭਾਜੀ ਮੇਰੇ ਦਿਮਾਗ 'ਚ ਕਲਿੱਕ ਹੋਈ ਹੈ ਰਿਗਾਰਡਿੰਗ ਦਾ ਲਾਈਫ Insurence, ਠੀਕ ਹੈ।
ਜ਼ਰੂਰ, ਹਾਂ
ਮੈਂ ਨਾ ਇੱਕ ਐਗਜ਼ਾਮਪਲ ਆਪਣੇ ਕਲਾਇੰਟਸ ਨਾਲ ਸ਼ੇਅਰ ਕਰਦਾ ਕਿ ਤੁਸੀਂ let's say, doesn't matter ਕਿ ਤੁਸੀਂ ਅੱਜ ਤੁਸੀਂ ਪਹਿਲੀ ਵਾਰੀ ਲੈ ਰਹੇ ਹੋ ਜਾਂ ਤੁਹਾਡੇ ਕੋਲ ਆਲਰੇਡੀ Insurence ਹੈਗੀ ਹੈ, ਠੀਕ ਹੈ, ਤੁਸੀਂ ਲੈਟਸ ਸੇ ਤੁਸੀਂ ਆਪਣੀ ਟਰੈਵਲ ਲਾਈਫ Insurence ਲਿੱਤੀ ਹੈ ਇੱਕ ਮਿਲੀਅਨ ਦੀ ਜਾਂ ਪੰਜ ਲੱਖ ਡਾਲਰ ਦੀ, ਠੀਕ ਹੈ, ਉਹਦਾ ਇੱਕ ਜਿਹੜਾ ਪ੍ਰੀਮੀਅਮ ਹੈਗਾ ਉਹ ਤੁਹਾਡੀ ਇਨਕਮ ਦਾ ਪੁਆਇੰਟ ਵਨ ਜਾਂ ਪੁਆਇੰਟ ਫਾਈਵ ਜਾਂ ਪੁਆਇੰਟ ਦਸ ਪਰਸੈਂਟ ਵੀ ਨਹੀਂ ਹੈਗਾ ਤੋ ਜੋ ਤੁਸੀਂ ਉਹਦਾ ਪੇ ਕਰ ਰਹੇ ਹੋ।
ਜ਼ਰੂਰ, ਹਾਂਜੀ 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 ਜੀ, ਅੱਛਾ।
ਮੈਂ ਆਪਣੇ
ਆਪਾਂ ਨੂੰ ਲੱਗਦਾ ਰਹਿੰਦਾ ਵੀ ਨਹੀਂ ਯਾਰ ਬਹੁਤ ਮਹਿੰਗਾ ਹੋ ਗਿਆ, ਪਰ ਤੁਸੀਂ ਇਹ ਵੀ ਦੇਖੋ ਨਾ, ਇੱਕ ਸਾਲ ਦਾ ਪ੍ਰੀਮੀਅਮ ਆ ਉਹ, ਤੁਸੀਂ ਉਹਦੀਆਂ ਕਿਸ਼ਤਾਂ ਬਣਾ ਲਓ।
ਜੀ ਬਿਲਕੁਲ ਜੀ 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 ਜੀ
ਜ਼ਰੂਰੀ ਥੋੜ੍ਹੀ ਵੀ ਸਾਲ ਦਾ ਇਕੱਠਾ ਹੀ ਭਰਨਾ ਮੇਰੇ ਵਾਂਗੂ। ਅਗਲੇ ਨੂੰ ਕਹਿ ਵੀ ਭਾਜੀ ਮਹੀਨੇ ਕੁ ਬਾਅਦ ਇੰਨੇ ਕੁ ਦੇ ਦਿਆ ਕਰਾਂਗੇ, ਤੁਹਾਨੂੰ ਵੀ ਨਹੀਂ ਮਹਿਸੂਸ ਹੋਣਾ।
ਬਿਲਕੁਲ ਜੀ, ਬਿਲਕੁਲ। ਤੇ ਮੈਂ ਹਰ ਇੱਕ ਨੂੰ ਇਹੀ ਗੱਲ ਕਹਿੰਦਾ ਕਿ ਅਸੀਂ ਐਜ਼ ਅ ਇਮੀਗ੍ਰੈਂਟ ਸਾਰੇ ਬਾਹਰ ਆਏ ਹਾਂ, ਅਸੀਂ ਸਾਰੇ ਮਿਹਨਤ ਕਰ ਰਹੇ ਹਾਂ, ਠੀਕ ਹੈ ਜੀ, ਆਪਣੀ ਫੈਮਿਲੀ ਨੂੰ ਸਪੋਰਟ ਕਰਦੇ ਹਾਂ ਬੈਕ ਇਨ ਇੰਡੀਆ, ਹੈ ਨਾ।
ਜੀ, Very good
ਤੁਸੀਂ ਰੋਜ਼ ਕੰਮ ਤੇ ਜਾਂਦੇ ਹੋ, ਠੀਕ ਹੈ, ਤੁਹਾਡੀ ਇਨਕਮ ਆਉਂਦੀ ਹੈ ਤੇ ਤੁਸੀਂ ਮਹੀਨੇ ਦਾ ਚਾਰ ਜਾਂ ਪੰਜ ਹਜ਼ਾਰ ਕਮਾ ਰਹੇ ਹੋ, ਦੋ ਹਜ਼ਾਰ ਤੁਹਾਡੇ ਖਰਚੇ ਆ ਤੇ ਤਿੰਨ ਹਜ਼ਾਰ ਤੁਸੀਂ ਜੇਬ 'ਚ ਪਾ ਰਹੇ ਹੋ, ਠੀਕ ਹੈ, ਆਪਣਾ ਐਜ਼ ਅ ਸੇਵਿੰਗਸ।
ਜੀ, ਬਿਲਕੁਲ ਸਹੀ।
ਸਾਰਿਆਂ ਨੂੰ ਮੈਂ ਕਹਿੰਦਾ ਜੀ, ਕੱਲ ਨੂੰ ਅਗਰ ਲੈਟਸ ਸੇ ਉਹ ਇਨਕਮ ਬੰਦ ਹੋ ਗਈ, ਜੇ ਕੱਲ ਨੂੰ ਸਾਨੂੰ ਕੁਝ ਹੋ ਗਿਆ, ਤੁਹਾਡੇ ਅਕਾਊਂਟ 'ਚ ਇੱਕ ਮਿਲੀਅਨ ਜਾਂ ਪੰਜ ਲੱਖ ਡਾਲਰ ਹੈਗਾ ਆਪਣੀ ਫੈਮਿਲੀ ਨੂੰ ਸਪੋਰਟ ਕਰਨ ਲਈ, ਠੀਕ ਹੈ।
ਹੂੰ
ਜੇ ਨਹੀਂ ਹੈਗਾ, ਜੇ ਤੁਹਾਨੂੰ ਲੱਗਦਾ ਤੁਹਾਡੇ ਕੋਲ ਸਰਪਲਸ ਅਮਾਉਂਟ ਹੈਗਾ, ਠੀਕ ਹੈ, ਤੁਸੀਂ ਪਹਿਲੀ ਚੀਜ਼ ਤੇ ਉਸ ਅਮਾਉਂਟ ਨੂੰ ਸਿਕਿਉਰ ਕਰੋ, ਠੀਕ ਹੈ।
ਜੀ
ਸੈਕੰਡਲੀ, ਤੁਹਾਡੀ ਜਿਹੜੀ ਲਾਈਫ Insurence ਹੈ, ਉਸ ਚੀਜ਼ ਨੂੰ ਤੁਹਾਡੇ ਜਿਹੜੇ ਪੇਰੈਂਟਸ ਬੈਠੇ ਬੈਕ ਇਨ ਇੰਡੀਆ, ਜੇ ਤੁਹਾਡੇ ਕੋਈ ਕਰਜ਼ੇ ਹੈਗੇ ਆ, ਤੁਹਾਡੀ ਫੈਮਿਲੀ ਨੂੰ ਸਫਰ ਨਾ ਕਰਨਾ ਪਏ ਉਸ ਚੀਜ਼ ਲਈ।
ਜੀ, ਬਿਲਕੁਲ ਸਹੀ, ਬਿਲਕੁਲ ਸਹੀ।
ਜੀ ਜੀ
ਮੈਨੂੰ ਸਰਬਲੀਨ ਇਹ ਵੀ ਦੱਸੋ ਵੀ ਆਖਰ ਦੇ ਵਿੱਚ ਸਾਡੇ ਜਿਹੜੇ ਨਵੇਂ ਆਏ ਭੈਣਾਂ ਭਰਾ ਨੇ, ਤੁਹਾਨੂੰ ਪਤਾ ਵੀ ਇਮੀਗ੍ਰੇਸ਼ਨ ਸਟੇਟਸ ਹਰੇਕ ਦਾ ਵੱਖਰਾ ਇਸ ਮੁਲਕ ਦੇ ਵਿੱਚ।
ਜੀ।
ਕੋਈ ਸਟੂਡੈਂਟ ਵੀਜ਼ੇ ਤੇ ਆਇਆ, ਕੋਈ ਐਕਰੀਡੇਟਡ ਵੀਜ਼ੇ ਤੇ ਆਇਆ, ਕੋਈ ਵਿਜ਼ਟਰ ਵੀਜ਼ੇ ਤੇ ਆਇਆ, ਜਿਨ੍ਹਾਂ ਦੀ ਪਹਿਲਾਂ ਗੱਲ ਹੋ ਕੇ ਹਟੀ ਆ।
ਜੀ।
ਕਈ ਹਲੇ ਪੀਆਰ ਨਹੀਂ ਹੋਏ, ਕਈ ਪੀਆਰ ਨੇ, ਵਨ ਆਫ ਰੈਜ਼ੀਡੈਂਸੀ ਦੇ ਵਿੱਚ ਬਹੁਤ ਸਾਰੇ ਮਿੱਤਰ ਪੱਕੇ ਹੋਏ ਸਾਡੇ, ਕਈ ਸਿਟੀਜ਼ਨ ਨੇ।
ਹਾਂਜੀ ਹਾਂਜੀ
ਇਹਨਾਂ ਸਾਰਿਆਂ ਦੇ ਲਈ ਕੋਈ ਐਲੀਜੀਬਿਲਟੀ ਵਾਲਾ ਕੋਈ ਵਾਧ ਘਾਟ ਕੀਮਤ ਦੇ ਪੱਖੋਂ ਕੋਈ ਫਰਕ ਤਾਂ ਹੈ ਨਹੀਂ ਨਾ?
ਨਹੀਂ, ਬਿਲਕੁਲ ਨਹੀਂ ਜੀ।
ਹਾਂ, ਕਈ ਲੋਕਾਂ ਨੂੰ ਇਹ ਵੀ ਲੱਗਦਾ ਹੋਣਾ ਵੀ ਸ਼ਾਇਦ।
ਜਿਹੜਾ ਜਿਹੜਾ ਬੰਦਾ ਆਪਣਾ, ਜਿਹਨਾਂ ਕੋਲ ਵੀ ਵਰਕ ਵੀਜ਼ਾ ਹੈਗਾ ਜੀ, ਐਟਲੀਸਟ ਦੋ ਸਾਲ ਤੋਂ ਉੱਪਰ ਦਾ ਜਾਂ ਇੱਕ ਸਾਲ ਦਾ ਵੀ ਵੀਜ਼ਾ ਹੈਗਾ, ਸਾਰੇ ਐਲੀਜੀਬਲ ਹੈਗੇ Insurence ਲਈ। ਤੇ ਡਸਨਟ ਮੈਟਰ, ਕਈ ਲੋਕੀ ਕਹਿੰਦੇ ਜੀ ਆਪਾਂ ਅਗਰ ਸਿਟੀਜ਼ਨ ਹੈਗੇ ਆ ਤੇ ਵਰਕ ਵੀਜ਼ਾ ਦੀ Insurence ਵੱਖਰੀ ਹੈ, ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਜੋ ਪ੍ਰੀਮੀਅਮ ਸਿਟੀਜ਼ਨ ਦਾ ਹੈਗਾ, ਉਹੀ ਵਰਕ ਵੀਜ਼ਾ ਵਾਲਿਆਂ ਦਾ, ਉਹੀ ਰੈਜ਼ੀਡੈਂਟ ਦਾ, ਉਹੀ ਪੀਆਰ ਦਾ।
ਯਪ
ਤੇ it's kind of same thing. ਤੇ ਉਹਦੇ ਉਸ ਚੀਜ਼ 'ਚ ਕੋਈ ਫਰਕ ਨਹੀਂ ਹੈਗਾ ਕਿ ਅਗਰ ਤੁਸੀਂ Insurence ਲੈ ਰਹੇ ਹੋ ਤੇ ਕੋਈ ਪ੍ਰਾਈਸ ਡਿਫਰੈਂਸ ਜਾਂ ਪਾਲਿਸੀ ਡਿਫਰੈਂਸ ਹੈਗਾ, ਇਹੋ ਜਿਹਾ ਕੁਝ ਵੀ ਨਹੀਂ ਹੈਗਾ।
ਜੀ ਜੀ ਮੈਨੂੰ ਇਹ ਵੀ ਲੱਗਦਾ ਵੀ ਜਦੋਂ ਅਸੀਂ ਇਹ ਗੱਲਾਂ ਕਰ ਰਹੇ ਹਾਂ, ਇਹਦੇ ਵਿੱਚ ਲਾਜ਼ਮੀ ਹੋ ਜਾਂਦਾ ਵੀ ਅਸੀਂ ਇਸ ਚੀਜ਼ ਦੀ ਇੰਪੋਰਟੈਂਸ ਨੂੰ ਜ਼ਰੂਰ ਸਮਝੀਏ ਕਿ ਇਸ ਮੁਲਕ ਦੇ ਵਿੱਚ ਰਹਿੰਦੇ ਹਾਂ, ਜਿੱਥੇ ਅਸੀਂ ਆਪਣੇ ਬਾਕੀ ਖਰਚੇ ਕਰਦੇ ਹਾਂ, ਜਿੱਥੇ ਅਸੀਂ ਕਾਫੀ ਦਾ ਕੱਪ ਜਿਹੜਾ ਉਹ ਪੰਜ ਡਾਲਰ ਦਾ ਪੀਂਦੇ ਹਾਂ, ਤੇ ਕਈ ਵਾਰ ਤਾਂ ਐਵਰੀ ਡੇ ਪੀਂਦੇ ਹਾਂ, ਤੇ ਗੱਲ ਉੱਥੇ ਕੀ ਆ ਜਾਂਦੀ ਆ।
ਜੀ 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 ਤੁਹਾਡੀ ਇਸ ਗੱਲ ਤੋਂ ਮੈਂ ਜਗਦਾ, ਮੈਂ ਪਿੱਛੇ ਇੱਕ ਵੀਡੀਓ ਪਾਈ ਸੀਗੀ ਕਿ ਤੁਸੀਂ ਅਗਰ ਪੈਂਤੀ ਸਾਲ ਤੁਹਾਡੀ ਏਜ ਹੈਗੀ ਹੈ, ਠੀਕ ਹੈ, ਢਾਈ ਢਾਈ ਲੱਖ ਦਾ ਤੁਸੀਂ ਕਵਰ ਲੈ ਸਕਦੇ ਹੋ, ਜਿਹੜਾ ਤੁਹਾਡਾ ਅੱਸੀ ਸਾਲ ਤੱਕ ਤੁਹਾਡਾ ਪ੍ਰੀਮੀਅਮ ਲੌਕ ਹੋ ਜਾਏਗਾ।
ਤੇ ਅੱਛਾ, ਆਹਾ, ਹਾਂ,
ਕਹਿਣ ਦਾ ਮਤਲਬ ਕਿ ਜੋ ਤੁਹਾਡਾ ਪ੍ਰੀਮੀਅਮ ਅੱਜ ਹੈ, ਅੱਸੀ ਸਾਲ ਤੱਕ ਪ੍ਰੀਮੀਅਮ ਉਹੀ ਰਹੇਗਾ।
ਐਗਜ਼ੈਕਟਲੀ, ਅੱਛਾ,
ਠੀਕ ਹੈ, ਤੇ ਉਹੀ ਮੈਂ ਸੇਮ ਐਗਜ਼ਾਮਪਲ ਯੂਜ਼ ਕੀਤੀ ਸੀਗੀ ਕਾਫੀ ਕੱਪ ਦੀ।
ਸਾਨੂੰ ਆਪਣੀ ਉਹ ਵੀਡੀਓ ਜ਼ਰੂਰ ਭੇਜੋ, ਅਸੀਂ ਆਪਣੀ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਸ਼ੇਅਰ ਕਰਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ,
It's very innovative, very creative ਜਿਹੜੀ ਵੀਡੀਓ, ਤਾਂ ਕਿ ਲੋਕ ਜਿਹੜੇ ਉਹਨਾਂ ਨੂੰ ਮੋਟੀਵੇਟ ਕੀਤਾ ਜਾ ਸਕੇ ਇਸ ਗੱਲ ਦੇ ਲਈ, ਉਹਨਾਂ ਨੂੰ ਇਹਦੀ ਇੰਪੋਰਟੈਂਸ ਸਮਝਾਈ ਜਾ ਸਕੇ।
definitely ਜੀ, ਜੀ ਬਿਲਕੁਲ।
ਸੋ ਸਰਬਲੀਨ ਉਰਫ Sabby Singh, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੁਲਕ ਦੇ ਕਿਹੜੇ ਕਿਹੜੇ ਹਿੱਸਿਆਂ ਦੇ ਵਿੱਚ ਅਸੀਂ ਤੁਹਾਨੂੰ ਮਿਲ ਸਕਦੇ ਹਾਂ, ਦੇਖ ਸਕਦੇ ਹਾਂ, ਕਿਉਂਕਿ ਹੁਣ ਤਾਂ ਟੈਕਨੋਲੋਜੀ ਨੇ ਸਾਨੂੰ ਬਹੁਤ ਲਾਗੇ ਕਰ ਦਿੱਤਾ।
ਜੀ ਜੀ ਜੀ
ਸੋ ਮੈਂ ਇਹੀ ਚਾਹੂੰਗਾ ਕਿ ਜਿਹੜੇ ਜਿਹੜੇ ਮਿੱਤਰਾਂ ਨੇ Insurence ਸੰਬੰਧੀ ਕੋਈ ਵੀ ਪਾਲਿਸੀ ਖਰੀਦਣੀ ਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਪਾਲਿਸੀ ਇਹਨਾਂ ਤੋਂ ਹੀ ਲੈਣੀ ਆ। ਜੇ ਤੁਸੀਂ ਸਿਰਫ ਸਲਾਹ ਲੈਣੀ ਆ, ਮਸ਼ਵਰਾ ਲੈਣਾ, ਤੇ ਉਹਦੇ ਲਈ Sabby Singh ਜਿਹੜੇ ਨੇ ਉਹ ਹਮੇਸ਼ਾ ਹਾਜ਼ਰ ਰਹਿੰਦੇ ਨੇ, ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਐਡਵਾਈਸ ਕਰਨਗੇ। ਔਰ ਕੋਈ ਸੋਮਵਾਰ ਤੋਂ ਸ਼ੁੱਕਰਵਾਰ ਵਾਲਾ ਵੀ ਰੌਲਾ ਨਹੀਂ, ਜਦੋਂ ਤੁਹਾਨੂੰ ਲੱਗੇ ਕਿ ਯਾਰ ਮੈਂ ਹੁਣ ਕੰਮ ਤੋਂ ਆ ਗਿਆ ਤੇ ਹੁਣ ਚਲੋ ਯਾਰ ਫੋਨ ਕਰੀਏ ਬੰਦੇ ਨੂੰ, ਹਨਾ।
ਸੱਤੋਂ ਦਿਨ, ਸੱਤੋਂ ਦਿਨ।
ਔਰ ਤੁਸੀਂ ਹਾਂ ਬਿਲਕੁਲ ਕੋਟੇਸ਼ਨ ਤਾਂ ਦੇਖੋ ਇਹ ਤੁਹਾਡੀ ਜੌਬ ਆ, ਕੋਈ ਵੀ ਬੰਦਾ ਕੋਟੇਸ਼ਨ ਲੈਣੀ ਚਾਹੁੰਦਾ ਖਾਸ ਤੌਰ ਤੇ ਇਸ ਮੁੱਦੇ ਦੇ ਉੱਤੇ, feel free to contact Instasure.
ਹਾਂਜੀ, ਜੀ ਜੀ, ਹਾਂਜੀ ਜੀ,
ਔਰ ਆਨਲਾਈਨ ਇਹਨਾਂ ਦੀਆਂ ਸਾਰੀਆਂ ਡੀਟੇਲਸ ਜਿਹੜੀਆਂ ਨੇ, ਬਹੁਤ ਵਧੀਆ ਵੈਬਸਾਈਟ ਬਣੀ ਹੋਈ ਮੈਂ ਹੁਣੇ ਦੇਖ ਰਿਹਾ ਸੀ, ਤੇ ਉਹਦੇ ਵਿੱਚ ਇਹਨਾਂ ਦੀਆਂ ਸਾਰੀਆਂ ਸਰਵਿਸਿਜ਼ ਨੂੰ ਲੈ ਕੇ ਇਹਨਾਂ ਦੀ ਐਸੋਸੀਏਸ਼ਨ, ਕਿਹੜੇ ਕਿਹੜੇ ਐਸੋਸੀਏਸ਼ਨ ਜਿਹੜੇ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਨਾਲ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹਦੇ ਨਾਲ ਤੁਹਾਨੂੰ ਯਕੀਨ ਵੱਧ ਜਾਏਗਾ ਕਿ ਕਿੰਨਾ ਆਥੈਂਟਿਕ ਕੰਮ ਜਿਹੜਾ ਸਾਡੀ ਇਹ ਟੀਮ ਕਰਦੀ ਹੈ। Zero double two six nine eight seven eight three seven ਦੇ ਉੱਤੇ ਔਰ ਐਮ ਡੀ ਆਰ ਟੀ ਦੇ ਮੈਂਬਰ ਨੇ, ਜਿਵੇਂ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਹ ਬਹੁਤ ਥੋੜ੍ਹੇ ਲੋਕਾਂ ਦੇ ਹਿੱਸੇ ਆਇਆ, ਉਹਨਾਂ ਦੀ ਕ੍ਰੈਡੀਬਿਲਿਟੀ ਤੇ ਕੋਈ ਵੀ ਸਵਾਲ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਆਪਣੇ ਨਿੱਕੇ ਵੀਰ ਕਮਲਪ੍ਰੀਤ ਸਿੰਘ ਪਨਾਗ ਜਿਹੜੇ ਨੇ ਵੀ ਗੱਲਬਾਤ ਦੇ ਵਿੱਚ ਸ਼ਾਮਲ ਹੋ ਰਹੇ ਨੇ।
thank you ਜੀ।
ਔਰ ਮੈਨੂੰ ਪੂਰੀ ਉਮੀਦ ਆ ਕਿ ਪਠਾਨਕੋਟ ਤੋਂ ਇਹ ਯਾਤਰਾ ਸ਼ੁਰੂ ਹੋਈ ਸੀ ਔਰ ਨਿਊਜ਼ੀਲੈਂਡ ਦੇ ਹਰੇਕ ਹਿੱਸੇ ਦੇ ਵਿੱਚ ਸਾਬੀ ਸਾਬੀ ਹੋਣੀ ਚਾਹੀਦੀ ਆ।
ਜੀ ਬਿਲਕੁਲ ਜੀ, <laughs> ਬਿਲਕੁਲ।
ਬਹੁਤ ਚੰਗੀ ਗੱਲ ਆ। ਬਹੁਤ ਸ਼ੁਕਰੀਆ ਨਿੱਕੇ ਵੀਰ, ਬਹੁਤ ਮਿਹਰਬਾਨੀ।
thank you ਜੀ, thank ਯੂ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਕੋਈ ਅਜਿਹੀ ਗੱਲ ਜਿਹੜੀ ਮੈਂ ਪੁੱਛਣੀ ਭੁੱਲ ਗਿਆ ਹੋਵਾਂ ਪਰ ਤੁਸੀਂ ਦੱਸਣੀ ਜ਼ਰੂਰ ਚਾਹੁੰਦੇ ਹੋ?
ਨਹੀਂ ਜੀ, ਤੁਸੀਂ ਭਾਜੀ ਸਭ ਕੁਝ ਕਵਰ ਕਰਤਾ ਤੇ ਅੱਜ ਕੱਲ ਲੋਕਾਂ ਨੂੰ ਲਾਈਕ ਚੰਗੀ ਤਰ੍ਹਾਂ ਪਤਾ Insurence ਕੀ ਚੀਜ਼ ਹੈਗੀ ਹੈ।
ਮਿਹਰਬਾਨੀ, Very good.
ਇੱਕ ਬਸ ਇੱਕ ਲਾਸਟ ਚੀਜ਼ ਹੈਗੀ ਹੈ ਕਿ ਕਈ ਲੋਕਾਂ ਕੋਲ Insurence ਬਹੁਤ ਟਾਈਮ ਤੋਂ ਚੱਲ ਰਹੀ ਹੈ, ਠੀਕ ਹੈ, ਰਿਵਿਊ ਨਹੀਂ ਕੀਤੀ।
ਰਿਵਿਊ ਨਹੀਂ ਕਰਦੇ। ਹਾਂ, ਉਹਨਾਂ ਨੂੰ ਲੱਗਦਾ ਕਿ ਠੀਕ ਹੀ ਆ, ਡਾਕੂਮੈਂਟ ਪੜ੍ਹਦੇ ਵੀ ਨਹੀਂ ਆਪਾਂ।
ਮੈਂ ਅਗਰ ਐਗਜ਼ਾਮ ਹਾਂ ਮੈਂ ਐਗਜ਼ਾਮਪਲ ਦਵਾਂ, ਅੱਜ ਤੋਂ ਜੀ ਜੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਤੁਸੀਂ ਵੋਡਾਫੋਨ ਹੁੰਦਾ ਸੀਗਾ ਟੂ ਡਿਗਰੀਜ਼, ਠੀਕ ਹੈ, ਤੁਸੀਂ ਇੱਕ ਜੀ ਬੀ ਡੇਟਾ ਸਾਨੂੰ ਮਿਲਦਾ ਸੀਗਾ ਪੰਜਾਹ ਸੱਠ ਡਾਲਰ ਦਾ, ਠੀਕ ਹੈ।
ਹੂੰ ਬਸ ਹੂੰ
ਅੱਜ ਉਹੀ ਪੰਜਾਹ ਸੱਠ ਚ ਤੁਹਾਡੀ ਲੋਕਾਂ ਦੀ ਉਸੇ ਟਾਈਮ ਦੀ ਪਾਲਿਸੀਆਂ ਚੱਲ ਰਹੀਆਂ, ਬਟ ਉਹ ਕਦੇ ਰਿਵਿਊ ਨਹੀਂ ਹੋਈ।
ਕੋਈ ਸ਼ੱਕ ਨਹੀਂ।
ਤੇ ਅੱਜ ਜੇ ਬੰਦਾ ਉਹੀ ਵੋਡਾਫੋਨ ਜਾਏ, ਪੰਜਾਹ ਡਾਲਰ ਚ ਉਹਨੂੰ ਅਨਲਿਮਿਟਿਡ ਪੈਕ ਮਿਲ ਰਿਹਾ, ਠੀਕ ਹੈ ਜੀ।
ਹਾਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ।
ਐਗਜ਼ਾਮਪਲ ਮਤਲਬ Insurence ਨਾਲ ਆਪਾਂ ਰਿਲੇਟ ਕਰ ਰਹੇ ਹਾਂ।
ਤੇ ਸਾਰਾ ਕੁਝ ਬਦਲ ਰਿਹਾ,
ਸਭ ਕੁਝ ਬਦਲ ਰਿਹਾ ਟਾਈਮ ਦੇ ਨਾਲ, Insurence ਪ੍ਰੋਡਕਟਸ ਬਦਲ ਰਹੇ, ਬਿਲਕੁਲ।
ਦੁਨੀਆ ਮੁੱਠੀ ਚ ਆ ਗਈ।
<laughs>
Thank you very much. ਇਹ ਸਨ ਸਰਦਾਰ ਸਰਬਲੀਨ ਸਿੰਘ।
Thank you ਜੀ।
ਸਰਦਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਪ੍ਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਇਸ ਗੱਲਬਾਤ ਨੂੰ ਅਸੀਂ ਰਿਪੀਟ ਬ੍ਰੌਡਕਾਸਟ ਵੀ ਕਰਾਂਗੇ ਤਾਂ ਕਿ ਇਹ ਸਾਰੀ ਜਾਣਕਾਰੀ ਜਿਹੜੀ ਆ।